ਵਿਰੋਧੀ ਪਾਰਟੀਆਂ ਇਲਜ਼ਾਮ ਲਾਉਂਦੀਆਂ, ਕਹਿੰਦੇ ਵੀ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਲੋਕਾਂ ਨੇ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ, ਵੀ ਇਹਨਾਂ ਤੇ ਜੁੱਤੀਆਂ ਪੈਣੀਆਂ।
ਚਲੋ ਇਹ ਤਾਂ ਗੱਲਾਂ ਨਹੀਂ ਕਰਨ ਵਾਲੀਆਂ, ਇਹ ਆਪਸ 'ਚ ਲੜਦੇ ਆ।
ਹੂੰ ਹੂੰ
ਇਹ ਜਿਹੜਾ ਵਰਤਾਰਾ ਹੋਣਾ, ਜਿਹੜੀ ਮੈਂ ਬੋਲ ਕੇ ਨਹੀਂ ਦੱਸ ਸਕਦਾ, ਇਹ ਤਾਂ ਕਾਂਗਰਸ ਨਾਲ ਹੋਣਾ। ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹਨਾਂ ਦਾ ਸਾਡੇ ਐਸਸੀ ਭਾਈਚਾਰੇ ਲਈ, ਭਾਵੇਂ ਉਹ ਬਾਲਮੀਕੀ ਭਾਈ ਭਰਾ ਹੋਣ, ਭਾਵੇਂ ਰਾਮਦਾਸੀ ਪ੍ਰਧਾਨ, ਉਹਨਾਂ ਦੀ ਸ਼ਬਦਾਵਲੀ ਸੀਗੀ ਜਿਹੜੀ ਉਹ ਕਿੰਨੀ ਭੈੜੀ ਸੀ।
ਹੂੰ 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 ਹੂੰ
ਉਹਨਾਂ ਨੂੰ ਐਸਸੀ ਕਮਿਸ਼ਨ ਜਸਵੀਰ ਸਿੰਘ ਜੀ ਗੜੀ ਸਾਹਿਬ ਸਾਡੇ ਨੇ ਜਿਹੜੇ ਚੇਅਰਮੈਨ ਸਾਹਿਬ, ਉਹਨਾਂ ਨੇ ਵੀ ਫਟਕਾਰ ਜਿੱਥੇ ਲਾਈ ਆ, ਉਹਨਾਂ ਤੇ ਐਸਸੀ ਐਕਟ ਦੇ ਤਹਿਤ ਪਰਚਾ ਵੀ ਦਰਜ ਹੋ ਰਿਹਾ।
ਹੂੰ
ਸੋ ਇਹ ਗੱਲਾਂ ਕਹਿਣੀ ਤੇ ਕਰਨੀ ਤੇ ਜਿਹੜੀ ਆਮ ਆਦਮੀ ਪਾਰਟੀ ਤਾਂ ਖਰੀ ਨਿੱਤਰ ਰਹੀ ਹੈ, ਐਂ ਦੀ ਕੋਈ ਗੱਲ ਨਹੀਂ, ਬਹੁਤ ਭਰਵਾਂ ਹੁੰਗਾਰਾ ਹੈ।
ਹੂੰ
ਭਾਵੇਂ ਤੁਸੀਂ ਇਹ ਤਾਂ ਗੱਲਾਂ ਦਾ ਕੜਾਹ ਬਣਾਉਂਦੇ ਆ, ਭਾਵੇਂ ਤੁਸੀਂ ਦੇਖਿਆ ਤਰਨ ਤਾਰਨ ਦਾ ਇਲੈਕਸ਼ਨ, ਬਾਈ ਇਲੈਕਸ਼ਨ, ਉਹਨੂੰ ਕਹਿੰਦੇ ਸੀਗੇ ਜੀ ਇਹ ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ ਹੈ, ਅਸੀਂ ਉਹ ਜਿੱਤਿਆ।
ਹੂੰ ਹੂੰ ਹੂੰ
ਗਿੱਦੜਬਾਹੇ ਵਾਲਾ ਕਹਿੰਦੇ ਸੀ ਇਹ ਸੈਮੀ ਫਾਈਨਲ ਹੈ, ਅਸੀਂ ਉਹ ਵੱਡੇ ਮੈਂਡੇਟ ਦੇ ਨਾਲ ਜਿੱਤਦੇ ਆਏ ਆ।
ਹੂੰ
ਲੁਧਿਆਣੇ ਵਾਲੀ ਬਾਈ ਇਲੈਕਸ਼ਨ ਸੀ, ਉਹ ਬਹੁਤ ਵੱਡੇ ਮਾਰਜਨ ਨਾਲ ਜਿੱਤੀ ਆ। ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਅੱਜ ਲਗਭਗ ਚਾਰ ਸਾਲ ਹੋ ਗਏ ਸਰਕਾਰ ਨੂੰ, ਇੱਕ ਵੀ ਪੈਸੇ ਦਾ ਦਾਗ ਹੈ ਜਿਹੜਾ ਉਹ ਮੈਂ ਸੀਐਮ ਸਾਹਿਬ ਤੇ, ਉਹਨਾਂ ਦੀ ਇਮਾਨਦਾਰੀ ਤੇ ਕੋਈ ਕਰ ਨਹੀਂ ਸਕਦਾ।
ਹੂੰ ਹੂੰ
ਸੋ ਕਦੇ
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪਾਰਟੀ ਦੇ ਨਾਲ ਜੁੜੇ ਹੋਏ? ਕੀ ਕੀ ਕੰਮ ਨੇ ਤੁਸੀਂ ਪਾਰਟੀ ਲਈ ਕੀਤੇ? ਕਿਉਂਕਿ ਵਿਰੋਧੀ ਪਾਰਟੀਆਂ ਜਿਹੜੀਆਂ ਲਗਾਤਾਰ ਇਲਜ਼ਾਮ ਲਾਉਂਦੀਆਂ, ਕਹਿੰਦੇ ਵੀ ਜਿਹੜੇ ਵਲੰਟੀਅਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਲਈ ਕੰਮ ਕੀਤੇ ਗਏ ਸੀਗੇ, ਵੀ ਆਮ ਆਦਮੀ ਪਾਰਟੀ ਵਾਲੇ ਉਹਨਾਂ ਨੂੰ ਭੁੱਲ ਗਏ, ਵੀ ਬਾਹਰੋਂ ਬੰਦੇ ਆਉਂਦੇ ਨੇ, ਉਹਨਾਂ ਨੂੰ ਜਿਹੜੀਆਂ ਟਿਕਟਾਂ ਦਿੱਤੀਆਂ ਜਾਂਦੀਆਂ।
ਮੈਂ ਦੋ ਹਜ਼ਾਰ ਤੇਰਾਂ ਤੋਂ ਪਾਰਟੀ ਨਾਲ ਜੁੜਿਆ, ਚੌਦਾਂ ਦੇ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਵੀ ਦੇਖੇ, ਜਿੱਥੇ ਚਾਰ ਸੀਟਾਂ ਆਈਆਂ ਸੀ, ਸਤਾਰਾਂ 'ਚ ਵੀਹ ਸੀਟਾਂ ਵੀ ਦੇਖੀਆਂ, ਸਾਡੇ ਐਮਐਲਏ ਇੱਧਰ ਉੱਧਰ ਹੁੰਦੇ ਵੀ ਦੇਖੇ, ਉੱਨੀ ਦੇ ਵਿੱਚ ਸਾਡੀ ਜ਼ਮਾਨਤ ਵੀ ਜ਼ਬਤ ਹੋਈ ਸੀ, ਉਹ ਵੀ ਦੇਖੀ, ਪਾਰਟੀ ਨਾਲ ਡਟੇ ਰਹੇ।
ਹੂੰ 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 ਹੂੰ
ਬਾਈ ਦੇ ਵਿੱਚ ਸਰਕਾਰ ਵੀ ਬਣਾਈ ਹੈ, ਚੌਵੀ ਵਾਲਾ ਇਲੈਕਸ਼ਨ ਵੀ ਦੇਖਿਆ, ਬਾਈ ਇਲੈਕਸ਼ਨਸ ਵੀ ਦੇਖੇ, ਲਗਾਤਾਰ ਭਾਵੇਂ ਜਿੱਥੇ ਵੀ ਪਾਰਟੀ ਨੇ ਡਿਊਟੀ ਲਾਈ ਹੈ ਅਸੀਂ ਖੜਦੇ ਰਹੇ ਹਾਂ।
ਹੂੰ ਪੰਜਾਬ ਦੇ ਵਿੱਚ ਜਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਨੇ ਜਿਹੜੇ ਐਲਾਨੇ ਜਾ ਰਹੇ ਨੇ। ਤਾਂ ਅੱਜ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਅਮਰਿੰਦਰ ਸਿੰਘ ਮੰਡੋਫਲ ਸਾਹਿਬ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜਿਹੜੀਆਂ ਇਹ ਚੋਣਾਂ ਹੋਣੀਆਂ ਨੇ ਇਸ ਦੇ ਰਿਗਾਰਡਿੰਗ ਕੀ ਕੀ ਤਿਆਰੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਵੱਲੋਂ ਖਿੱਚੀਆਂ ਗਈਆਂ ਨੇ। ਸਾਰਿਆਂ ਨਾਲੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ ਤੁਹਾਡਾ, ਸਾਰਿਆਂ ਨਾਲੋਂ ਪਹਿਲਾਂ ਰੋਜ਼ਾਨਾ ਟਾਈਮ ਦੇ ਉੱਤੇ ਬਹੁਤ ਬਹੁਤ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੋਜ਼ਾਨਾ ਟਾਈਮਸ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਚੱਲ ਕੇ ਮੇਰੀ ਗੱਲ ਅੱਜ ਲੋਕਾਂ ਤੱਕ ਪਹੁੰਚਾਉਣ ਵਾਸਤੇ ਇੱਥੇ ਪਹੁੰਚੇ ਹੋ। ਆਪ ਸਭ ਦਾ, ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਤੇ ਧੰਨ ਧੰਨ ਮਾਤਾ ਗੁਜਰ ਕੌਰ ਦੀ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚਣ ਤੇ ਤੁਹਾਡੇ ਚੈਨਲ ਦਾ ਨਿੱਘਾ ਸਵਾਗਤ ਹੈ ਜੀ।
ਸਰ, ਸਾਰਿਆਂ ਨਾਲੋਂ ਪਹਿਲਾਂ ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪਾਰਟੀ ਦੇ ਵੱਲੋਂ ਤੁਹਾਨੂੰ ਵੱਡੀ ਜ਼ਿੰਮੇਵਾਰੀ ਜਿਹੜੀ ਦਿੱਤੀ ਗਈ ਹੈ, ਚੋਣਾਂ ਲੜਨ ਦੇ ਲਈ ਉਮੀਦਵਾਰ ਐਲਾਨਿਆ।
ਹਾਂ, ਬਹੁਤ ਬਹੁਤ ਧੰਨਵਾਦ ਜੀ। ਮੈਂ ਇੱਥੇ ਆਪਣੇ ਜਿੱਥੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਪਾਰਟੀ ਦੇ ਹਰ ਇੱਕ ਆਗੂ, ਵਲੰਟੀਅਰ ਸਾਹਿਬਾਨ ਦਾ ਧੰਨਵਾਦ ਕਰਦਾ, ਉੱਥੇ ਖਾਸ ਕਰਕੇ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਲਖਵੀਰ ਸਿੰਘ ਜੀ ਰਾਏ, ਜਿਨ੍ਹਾਂ ਨੇ ਮੇਰੇ ਪਿਛਲੇ ਸਾਲਾਂ ਦੀ ਕਾਰਗੁਜ਼ਾਰੀ ਦੇਖਦੇ ਹੋਏ ਮੇਰੇ ਤੇ ਇਹ ਵਿਸ਼ਵਾਸ ਪ੍ਰਗਟ ਕੀਤਾ ਕਿ ਮੈਨੂੰ ਜ਼ੋਨ ਖੇੜਾ ਜਿਹੜਾ ਉੱਥੋਂ ਜ਼ਿਲ੍ਹਾ ਪ੍ਰੀਸ਼ਦ ਬਤੌਰ ਮੈਂਬਰ ਚੋਣ ਲੜਨ ਦਾ ਮੌਕਾ ਦਿੱਤਾ। ਤੇ ਪਿਛਲੇ ਤੇਰਾਂ ਸਾਲਾਂ ਤੋਂ ਮੈਂ ਪਾਰਟੀ ਵਾਸਤੇ ਰਾਤ ਦਿਨ ਇੱਕ ਮਿਹਨਤ ਕਰਦਾ ਆ ਰਿਹਾ ਸੀਗਾ। ਸੋ ਪਾਰਟੀ ਨੇ ਮੈਨੂੰ ਹੁਣ ਇਸ ਇਹ ਜ਼ਿੰਮੇਵਾਰੀ ਦਿੱਤੀ ਹੈ ਕਿ ਮੈਂ ਲੋਕਾਂ ਦੀ ਸੇਵਾ ਬਲਾਕ ਖੇੜੇ ਦੇ ਵਿੱਚ ਬਤੌਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਕਰਾਂ। ਮੈਂ ਪਾਰਟੀ ਦਾ ਹਰ ਇੱਕ ਸਾਥੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਸਾਰਿਆਂ ਨਾਲੋਂ ਪਹਿਲਾਂ ਮੇਰਾ ਇੱਕ ਸਵਾਲ, ਤੁਸੀਂ ਹੁਣ ਆਪਣਾ ਫਾਰਮ ਭਰਤੇ, ਪਿੰਡਾਂ ਦੇ ਵਿੱਚ ਜਾਓਗੇ ਲੋਕਾਂ ਨੂੰ ਵੋਟਾਂ ਦੇ ਲਈ ਕਹਿਣ ਦੇ ਲਈ, ਤਾਂ ਤੁਸੀਂ ਕਿਹੜੇ ਕੰਮ ਨੇ ਜਿਹੜੇ ਲੋਕਾਂ ਦੇ ਭਲਾਈ ਵਾਸਤੇ ਕੀਤੇ ਨੇ ਤਾਂ ਜੋ ਲੋਕਾਂ ਤੋਂ ਤੁਸੀਂ ਵੋਟਾਂ ਮੰਗ ਸਕੋ?
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਵਾਲੀ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਚੱਲ ਰਹੀ ਆ, ਉਹਨੇ ਪਹਿਲੇ ਦਿਨ ਹੀ ਤੁਸੀਂ ਦੇਖਿਆ ਕਿ ਜਿਹੜੀਆਂ ਆਮ ਕਰਕੇ ਸਿਆਸੀ ਪਾਰਟੀਆਂ ਨੇ ਪਿਛਲੀਆਂ, ਉਹ ਅਖੀਰਲੇ ਸਾਲਾਂ ਦੇ ਵਿੱਚ ਫੈਸਲੇ ਲੈਂਦੀਆਂ ਨੇ। ਉਹਨਾਂ ਨੇ ਪਹਿਲਾ ਸਭ ਤੋਂ ਵੱਡਾ ਜਿਹੜਾ ਲੋਕ ਪੱਖੀ ਫੈਸਲਾ ਮੈਂ ਸਮਝਦਾ ਲਿਆ, ਹਰੇਕ ਵਰਗ ਨਾਲ ਜਿਹੜਾ ਉਹਨਾਂ ਨੇ ਬੈਨੀਫਿਟ ਪਹੁੰਚਾਉਣ ਦੀ ਕੋਸ਼ਿਸ਼ ਕਰੀ, ਭਾਵੇਂ ਉਹ ਪਿੰਡਾਂ ਦਾ ਭਾਵੇਂ ਸ਼ਹਿਰਾਂ ਦਾ। ਸਭ ਤੋਂ ਵੱਡਾ ਜਿਹੜਾ ਕੰਮ ਉਹਨਾਂ ਨੇ ਸਾਰੇ ਆਮ ਲੋਕਾਂ ਲਈ ਕਰਿਆ, ਛੇ ਸੌ ਯੂਨਿਟ ਬਿਜਲੀ ਹੈ ਜਿਹੜੀ ਉਹ ਮੁਫਤ ਦਿੱਤੀ। ਉਹਦੇ ਨਾਲ ਸਾਡਾ ਡੇਲੀ ਰੂਟੀਨ ਦੇ ਜਿਹੜੇ ਖਰਚੇ ਸੀਗੇ, ਮੈਂ ਸਮਝਦਾ ਮੰਥਲੀ ਖਰਚੇ ਸੀ, ਉਹਨਾਂ ਉਹ ਈਜ਼ੀਲੀ ਹੋਣ ਲੱਗ ਗਏ ਪਿੰਡਾਂ ਦੇ ਵਿੱਚ। ਹਰੇਕ ਪਰਿਵਾਰ ਨੂੰ ਪੰਜ ਤੋਂ ਛੇ ਹਜ਼ਾਰ ਰੁਪਈਆ ਬੈਨੀਫਿਟ ਹੈ ਜਿਹੜਾ ਮੰਥਲੀ ਉਹਦੇ ਨਾਲ ਹੋਇਆ। ਅਸੀਂ ਤੁਸੀਂ ਦੇਖਿਆ ਪਿੰਡਾਂ ਦੀਆਂ ਸੜਕਾਂ ਦਾ ਖਾਸ ਕਰਕੇ, ਕਿਉਂਕਿ ਬਰਸਾਤਾਂ ਦੇ ਵਿੱਚ ਬਹੁਤ ਪਾਣੀ ਆਇਆ ਪਿਛਲੇ ਸਾਲਾਂ ਦੇ ਵਿੱਚ, ਖਰਾਬ ਹੋ ਗਈਆਂ ਸੀ। ਤਕਰੀਬਨ ਜੇ ਮੈਂ ਖੇੜਾ ਬਲਾਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਗੱਲ ਕਰਾਂ ਤਾਂ ਕੋਈ ਵੀ ਸੜਕ ਹੈ ਜਿਹੜੀ ਉਹ ਅਸੀਂ ਛੱਡੀ ਨਹੀਂ ਹੈਗੀ ਵੀ ਜਿਹੜੀ ਨਾ ਬਣੇ। ਮੈਂ ਪਿਛਲੇ ਦਿਨੀ ਸਾਡੇ ਹਿੱਸੇ ਆਇਆ, ਆਮ ਆਦਮੀ ਪਾਰਟੀ ਦੇ ਹਿੱਸੇ ਆਇਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਐਮ ਐਲ ਏ ਸਰਦਾਰ ਲਖਬੀਰ ਸਿੰਘ ਜੀ ਰਾਏ, ਉਹਨਾਂ ਦੇ ਯਤਨਾਂ ਸਦਕਾ ਜਿਹੜਾ ਡੇਰਾ ਹੰਸਾਲੀ ਦੇ ਸਾਹਮਣੇ ਖਾਸ ਕਰਕੇ ਰੋਡ ਆ, ਮੈਂ ਉਹ ਕਹਿੰਦਾ ਨਬੀਪੁਰ ਤੋਂ ਲੈ ਕੇ ਬਡਾਲੀ ਆਲਾ ਸਿੰਘ ਤੱਕ, ਉਹ ਬਾਰਾਂ ਕਰੋੜ ਦੀ ਲਾਗਤ ਦੇ ਨਾਲ ਬ੍ਰਹਮ ਗਿਆਨੀ ਸੰਤ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਅਸੀਂ ਉਹਨਾਂ ਦੇ ਡੇਰੇ ਦੇ ਅੱਗੋਂ ਦੀ ਬਣਾਇਆ। ਤੇ ਸੰਗਤ ਦਾ ਜਿੱਥੇ ਮੰਗ ਹੈ ਵੀ ਉਹਦਾ ਮਾਰਗ ਦਾ ਨਾਮ ਹੈ ਉਹ ਸੰਤ ਗਿਆਨੀ ਹਰਜੀਤ ਗਿਆਨੀ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਨਾਮ ਮਾਰਗ ਰੱਖਿਆ ਜਾਵੇ, ਉਹ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕਰਨਾ। ਉਹਦੀ ਲਾਗਤ ਬਾਰਾਂ ਕਰੋੜ ਰੁਪਏ ਦੇ ਲਾਗਤ ਦੇ ਨਾਲ ਤੇਈ ਫੁੱਟਾ ਰੋਡ ਬਣਾ ਰਹੇ ਹਾਂ। ਲਗਭਗ ਸਾਰੇ ਪਿੰਡਾਂ ਨੂੰ ਮੇਰੇ ਖੇੜੇ ਬਲਾਕ ਦਿਆਂ ਨੂੰ ਉਹਦਾ ਬੈਨੀਫਿਟ ਹੋਣਾ।
ਅੱਜ ਮੈਂ ਹੁਣੇ ਤੁਹਾਡੇ ਲੰਘਦੇ ਹਾਂ, ਆਪਾਂ ਪਿੰਡ ਕੋਟਲਾ ਬਜਵਾੜਾ ਤੇ ਫਿਰਨੀ ਤੋਂ ਲੰਘੇ, ਉੱਥੇ ਕੰਮ ਚੱਲ ਰਿਹਾ ਸੀਗਾ। ਸ਼ਹੀਦੀ ਸਭਾ ਦੇ ਲੱਗਦੇ ਆ ਨਾਲ ਦੇ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਲੁੱਕ ਹੈ ਜਿਹੜੀ ਉਹ ਪੈਣੀ ਸ਼ੁਰੂ ਹੋ ਗਈ, ਰਿਪੇਅਰ ਹੋ ਰਹੀਆਂ ਨੇ ਸਾਰੀਆਂ ਸੜਕਾਂ, ਰਿਪੇਅਰ ਹੋ ਰਹੀਆਂ ਨੇ। ਤੇ ਖਾਸ ਕਰਕੇ ਜਦੋਂ ਪਿੰਡਾਂ ਦੇ ਵਿੱਚ ਮੈਂ ਜਾਂਦਾ, ਲੋਕ ਜਿੱਥੇ ਮੈਂ ਜਾਂਦਾ ਬਹੁਤ ਤਗੜਾ ਹੰਗਾਰਾ ਮਿਲ ਰਿਹਾ ਆ, ਜਿੱਥੇ ਅਜੇ ਤੱਕ ਕਿਸੇ ਪਾਰਟੀ ਨੇ ਉਮੀਦਵਾਰ ਨਹੀਂ ਅਨਾਉਂਸ ਕਰਿਆ। ਭਾਵੇਂ ਚੋਣਾਂ ਬਹੁਤ ਘੰਟਿਆਂ ਦਾ ਨੋਮੀਨੇਸ਼ਨ ਦਾ ਟਾਈਮ ਰਹਿ ਗਿਆ, ਉੱਥੇ ਜਦੋਂ ਪਿੰਡਾਂ ਦੇ ਵਿੱਚ ਜਾਂਦਾ, ਤੁਸੀਂ ਪਹਿਲੀ ਵਾਰ ਦੇਖਿਆ ਖੇੜੇ ਬਲਾਕ ਦੀ ਜੇ ਮੈਂ ਗੱਲ ਕਰਾਂ ਖਾਸ ਕਰਕੇ ਤਾਂ ਨੌ ਸੌ ਤਿਹੱਤਰ ਪਿੰਡ ਨੇ ਜਿਨ੍ਹਾਂ ਦੇ ਕੱਚੇ ਮਕਾਨਾਂ ਦੇ ਅਸੀਂ ਪੈਸੇ ਆ ਉਹਨਾਂ ਦੇ ਖਾਤਿਆਂ ਦੇ ਵਿੱਚ ਲੋਕਾਂ ਦੇ ਪਾਤੇ। ਨੌ ਸੌ ਤਰਤਾਲੀ ਐਪਲੀਕੇਸ਼ਨਾਂ ਸਾਡੇ ਕੋਲ ਪੈਂਡਿੰਗ ਪਈਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੀ ਪੈਸੇ ਰਿਲੀਜ਼ ਕਰ ਦੇਣੇ ਨੇ ਜਦੋਂ ਨੌ ਸੌ ਤਿਹੱਤਰ ਬੰਦਿਆਂ ਦੇ ਮਕਾਨ ਛੱਤੇ ਗਏ। ਸੋ ਹਰੇਕ ਬੰਦੇ ਨੂੰ ਨਿੱਜੀ ਤੌਰ ਤੇ ਬੈਨੀਫਿਟ ਦੇਣੇ ਚਾਹੁੰਦੇ ਹਾਂ ਅਸੀਂ, ਕਿਉਂਕਿ ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਇਹ ਲੋਕਾਂ ਦਾ ਪੈਸਾ ਲੋਕਾਂ ਦੇ ਨਾਮ। ਖੇੜੇ ਬਲਾਕ ਦਾ ਕੋਈ ਵੀ ਪਿੰਡ ਹੈ ਉਹ ਅਸੀਂ ਛੱਡਿਆ ਨਹੀਂ। ਗੁਰੂ ਪਿਛਲੇ ਦਿਨਾਂ ਦੇ ਵਿੱਚ ਗੁਰੂ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਦਾ ਪੁਰਬ ਸੀਗਾ, ਉਹਦੇ ਤੇ ਪੰਜਾਹ ਪੰਜਾਹ ਲੱਖ ਰੁਪਈਆ ਅਸੀਂ ਹਰੇਕ ਮੁੱਖ ਮੰਤਰੀ ਸਾਹਿਬ ਨੇ ਪਿੰਡਾਂ ਨੂੰ ਦਿੱਤਾ। ਉਹਦੇ 'ਚ ਖੇੜੇ ਬਲਾਕ ਦਾ ਪਿੰਡ ਭਗੜਾਣਾ ਵੀ ਆਇਆ ਸਾਡਾ, ਤੇ ਸਾਡੇ ਜਖਵਾਲੀ ਹੈ ਸਰਹੰਦ ਬਲਾਕ ਦੇ ਪਿੰਡ ਨੌ ਲੱਖ ਹੈ। ਪੰਜਾਹ ਪੰਜਾਹ ਲੱਖ ਰੁਪਈਆ ਅਸੀਂ ਇਹਨਾਂ ਪਿੰਡਾਂ ਨੂੰ ਦਿੱਤਾ ਹੈ। ਤੇ ਕੋਈ ਵੀ ਪਿੰਡ ਐਂ ਦਾ ਨਹੀਂ ਹੈਗਾ, ਗਿਣਵੇਂ ਪਿੰਡ ਰਹਿ ਗਏ ਹੋਣੇ ਨੇ ਜਿੱਥੇ ਜਿਨ੍ਹਾਂ ਕੋਲ ਆਲਰੇਡੀ ਫੰਡ ਹੈਗਾ। ਭਾਵੇਂ ਉਹ ਤੁਸੀਂ ਦੇਖਿਆ ਪਿਛਲੇ ਦਿਨ ਅਸੀਂ ਮਾਨੂਪੁਰ ਨੂੰ ਸਾਢੇ ਬਾਰਾਂ ਲੱਖ ਰੁਪਈਆ ਦਿੱਤਾ, ਉਹਨਾਂ ਨੇ ਧਰਮਸ਼ਾਲਾ ਵਾਸਤੇ ਚਾਹੀਦਾ ਸੀਗਾ। ਉਵੇਂ ਹੀ ਅਸੀਂ ਕੋਟਲਾ ਭਾਈਕਾ ਪਿੰਡ ਆ ਸਾਡੇ, ਉੱਥੇ ਫਿਰਨੀ ਨਹੀਂ ਸੀ ਹੈਗੀ, ਉੱਥੇ ਪੰਜ ਲੱਖ ਰੁਪਈਆ ਉਹਨਾਂ ਨੇ ਫਿਰਨੀ ਵਾਸਤੇ ਮੰਗ ਕੀਤੀ ਸੀ, ਮੰਗ ਉਹਨੂੰ ਦਿੱਤਾ। ਹਰੇਕ ਪਿੰਡ ਨੂੰ, ਯਾਨੀ ਕਿ ਕੋਈ ਵੀ ਪਿੰਡ ਆ ਜਿਹੜਾ ਖੇੜੇ ਬਲਾਕ ਦਾ, ਉਹ ਐ ਨਹੀਂ ਕਹਿ ਸਕਦਾ ਕਿ ਮੇਰੇ ਕੋਲ ਫੰਡ ਦੀ ਵਜ੍ਹਾ ਦੇ ਬਿਨਾਂ ਸਾਡੇ ਵਿਕਾਸ ਕਾਰਜ ਨਹੀਂ ਹੋ ਰਹੇ। ਮੈਂ ਇੱਥੇ ਖਾਸ ਕਰਕੇ ਗੱਲ ਦੱਸਣਾ ਚਾਹੁੰਦਾ, ਸਾਡੇ ਸ਼ਹੀਦਾਂ ਨੂੰ ਜਿੱਥੇ ਪੰਜਾਬ ਸਰਕਾਰ ਜਿਹੜੇ ਸ਼ਹੀਦ ਹੁੰਦੇ ਫੌਜੀ, ਉਹਨਾਂ ਨੂੰ ਇੱਕ ਕਰੋੜ ਰੁਪਈਆ ਜਿਹੜੀ ਰਾਸ਼ੀ ਹੈ ਉਹ ਦੇ ਰਹੀ ਹੈ। ਉੱਨੀ ਸੌ ਪੈਂਹਠ 'ਚ ਸਾਡੇ ਪਿੰਡ ਦੇ ਸ਼ਹੀਦ ਹੋਏ ਸੀ ਸਰਦਾਰ ਮੁਖਤਿਆਰ ਸਿੰਘ ਜੀ। ਇਹਨਾਂ ਸਰਕਾਰਾਂ ਨੇ ਉਹ ਸਾਡੇ ਸ਼ਹੀਦਾਂ ਨੂੰ ਵੀ ਵਿਸਾਰਤਾ। ਉਹਨਾਂ ਦੀ ਉਮਰ ਸੀ ਉੱਨੀ ਸਾਲ ਲਗਭਗ। ਪਰ ਹੁਣ ਜਦੋਂ ਸਰਕਾਰ ਆਈ, ਮੈਂ ਬੇਨਤੀ ਕਰੀ ਐਮ ਐਲ ਏ ਸਾਹਿਬ ਨੂੰ ਤੇ ਸਾਡੇ ਡਿਪਟੀ ਕਮਿਸ਼ਨਰ ਨੂੰ, ਤਾਂ ਦਸ ਲੱਖ ਰੁਪਈਆ ਐਮ ਐਲ ਏ ਸਾਹਿਬ ਨੇ ਲਿਆ ਕੇ ਦਿੱਤਾ। ਉਹਦੀ ਯਾਦ ਦੇ ਵਿੱਚ ਅਸੀਂ ਗੇਟ ਬਣਾਇਆ ਪਿੰਡ ਉੱਨੀ ਸੌ ਪੈਂਹਠ ਦਾ। ਸਾਡੇ ਮੁੰਡੇ ਆ ਜਿਹੜੇ ਨੌਜਵਾਨ ਆ, ਉਹ ਇਹਨਾਂ ਇਹ ਸਾਡੇ ਰੋਲ ਮਾਡਲ ਨੇ, ਇਹਨਾਂ ਨੂੰ ਅਸੀਂ ਭੁੱਲਦੇ ਜਾ ਰਹੇ ਸੀ। ਉਹਨਾਂ ਦੀ ਯਾਦਗਾਰ ਦੇ ਵਿੱਚ ਗੇਟ ਬਣਾਇਆ। ਉੱਨੀ ਸੌ ਪੈਂਹਠ ਦੇ ਪੰਨੇ ਬਦਲ ਕੇ ਅਸੀਂ ਪੱਟ ਕੇ ਪੁਰਾਣੇ ਉਹ ਉਹ ਕੰਮ ਵਿਕਾਸ ਕਾਰਜ ਕਰ ਰਹੇ ਹਾਂ। ਪਰ ਫਿਰ ਵੀ ਮੈਂ ਸਾਡੇ ਮੁਹੱਲਾ ਕਲੀਨਿਕ ਭਾਵੇਂ ਬਣੇ ਆ, ਹਸਪੀਟਲਾਂ ਦੇ ਵਿੱਚ ਸਿਵਲ ਹਸਪਤਾਲ ਵੀ ਬਹੁਤ ਵੱਡਾ ਸੁਧਾਰ ਕਰਨ ਦੀ ਅਸੀਂ ਕੋਸ਼ਿਸ਼ ਕਰੀ ਆ, ਪਰ ਫਿਰ ਵੀ ਮੈਂ ਸਮਝਦਾ ਨਿੱਜੀ ਤੌਰ 'ਤੇ ਵੀ ਬਹੁਤ ਕੰਮ ਹੈ ਸਾਡੇ ਲੋਕਾਂ ਵਾਸਤੇ ਹੋਣ ਵਾਲਾ। ਅਤੇ ਭਾਵੇਂ ਉਹ ਇਨਫਰਾਸਟਰਕਚਰ ਬਿਲਡ ਕਰਨਾ ਹੈ, ਇੰਪਲੋਇਮੈਂਟ ਜਨਰੇਟ ਕਰਨੀ ਹੈ, ਨਵੇਂ ਮੁੰਡਿਆਂ ਨੂੰ ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਪ੍ਰਦਾਨ ਕਰਨੇ ਨੇ, ਉਹਨਾਂ ਨੂੰ ਦੱਸਣਾ ਹੈ ਵੀ ਇਹ ਵੀ ਸਮਾਜਿਕ ਸਮਾਜ ਦੇ ਪ੍ਰਤੀ ਸਾਡੀਆਂ ਕੀ ਕੰਮਕਾਜ ਕਰਨੇ ਆ, ਉਹਨਾਂ ਨੂੰ ਦੱਸ ਅਸੀਂ ਆਪਣਾ ਰੋਲ ਆ ਜਿਹੜਾ ਉਹ ਅਦਾ ਕਰਾਂਗੇ ਬਹੁਤ ਵਧੀਆ ਤਰੀਕੇ ਦੇ ਨਾਲ। ਮੈਂ ਬਤੌਰ ਵਕੀਲ ਵੀ ਜ਼ਿਲ੍ਹਾ ਕਚਹਿਰੀ ਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ ਅਤੇ ਲੋਕਾਂ ਦੀ ਵਕਾਲਤ ਹੈ, ਮੈਂ ਉਹ ਵਧੀਆ ਤਰੀਕੇ ਦੇ ਨਾਲ ਆਪਣੇ ਪਿੰਡਾਂ ਦੀ ਗੱਲ ਵਧੀਆ ਤਰੀਕੇ ਨਾਲ ਹਰੇਕ ਦਫ਼ਤਰ ਦੇ ਸਰਕਾਰ ਸਰਕਾਰੀ ਦਰਬਾਰੇ, ਭਾਵੇਂ ਉਹ ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਪੰਜਾਬ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ ਨੇ, ਉਹ ਮੇਰੇ ਨਿੱਜੀ ਮਿੱਤਰ ਨੇ, ਉਹਨਾਂ ਦੇ ਨਾਲ ਅਸੀਂ ਸੰਘਰਸ਼ ਕਰਿਆ ਆ।
ਜੀ,
ਭਾਵੇਂ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਨੇ, ਉਹ ਸਾਡੇ ਯੂਥ ਦੇ ਪ੍ਰਧਾਨ ਰਹੇ ਆ, ਉਹਨਾਂ ਦੇ ਨਾਲ ਮੇਰੇ ਨਿੱਜੀ ਸੰਬੰਧ ਨੇ। ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਸਪੀਕਰ ਸਾਹਿਬ, ਉਹਨਾਂ ਦੇ ਨਾਲ ਬਹੁਤ ਪਿਆਰੇ ਸੰਬੰਧ ਆ। ਤਕਰੀਬਨ ਸਾਰੇ ਐਮ ਐਲ ਏ ਸਾਡੇ, ਰੁਪਿੰਦਰ ਸਿੰਘ ਜੀ ਹੈਪੀ ਬਸੀ ਪਠਾਣਾ ਤੋਂ, ਗੁਰਿੰਦਰ ਸਿੰਘ ਜੀ ਗਹਿਰੀ ਵੜਿੰਗ, ਹਰਦੀਪ ਸਿੰਘ ਜੀ ਮੁੰਡੀਆਂ, ਇਹ ਸਾਡੀ ਸਾਰੀ ਟੀਮ ਹੈ। ਉਹਨਾਂ ਦੀ ਮੈਨੂੰ ਸ਼ੁਭਕਾਮਨਾਵਾਂ ਜਿੱਥੇ ਆਈਆਂ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਅਤੇ ਮੈਂ ਮੈਂ ਆਪਣੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਖੇੜੇ ਬਲਾਕ ਦੇ ਖਾਸ ਕਰਕੇ ਜਿਹੜੇ ਪਿੰਡ ਨੇ, ਸਾਡੇ ਲੋਕ ਨੇ, ਉਹਨਾਂ ਨੂੰ ਭਾਵੇਂ ਤਹਿਸੀਲ ਹੋਵੇ, ਭਾਵੇਂ ਪੰਚਾਇਤੀ ਕੰਮ ਹੋਣ, ਉਹਨਾਂ ਦੇ ਨਿੱਜੀ ਕੰਮ ਹੋਣ, ਮੈਂ ਉਹਨਾਂ ਦੇ ਕੰਮ ਹੈ ਜਿਹੜੇ ਆਪਣੇ ਕੰਮ ਸਮਝ ਕੇ, ਉਹਨਾਂ ਦੇ ਦੁੱਖ ਨੇ ਆਪਣੇ ਦੁੱਖ ਸਮਝ ਕੇ ਉਹਨਾਂ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰੂੰਗਾ ਆਉਣ ਵਾਲੇ ਸਮੇਂ।
ਮੰਡੋਫਲ ਸਾਹਿਬ, ਕਿਵੇਂ ਦੇਖਦੇ ਹੋ, ਜਿਵੇਂ ਹੁਣ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਵਿਰੋਧੀ ਪਾਰਟੀਆਂ ਇਲਜ਼ਾਮ ਲਾਉਂਦੀਆਂ, ਕਹਿੰਦੇ ਵੀ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਲੋਕਾਂ ਨੇ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ, ਵੀ ਇਹਨਾਂ ਤੇ ਜੁੱਤੀਆਂ ਪੈਣੀਆਂ।
ਸੋ ਤੁਸੀਂ ਮੇਰੀਆਂ ਪੋਸਟਾਂ ਦੇਖ ਲਓ, ਇਹ ਤਾਂ ਗੱਲਾਂ ਨਹੀਂ ਕਰਨ ਵਾਲੀਆਂ, ਇਹ ਆਪਸ 'ਚ ਲੜਦੇ ਆ।
ਹੂੰ ਹੂੰ
ਇਹ ਜਿਹੜਾ ਵਰਤਾਰਾ ਹੋਣਾ ਜਿਹੜੀ ਮੈਂ ਬੋਲ ਕੇ ਨਹੀਂ ਦੱਸ ਸਕਦਾ, ਇਹ ਤਾਂ ਕਾਂਗਰਸ ਨਾਲ ਹੋਣਾ।
ਹੂੰ
ਤੁਸੀਂ ਪਿਛਲੀ ਦਿਨਾਂ 'ਚ ਦੇਖਿਆ ਜਿਹੜਾ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹਨਾਂ ਦਾ ਸਾਡੇ ਐਸਸੀ ਭਾਈਚਾਰੇ ਲਈ, ਭਾਵੇਂ ਉਹ ਬਾਲਮੀਕੀ ਭਾਈ ਭਰਾ ਹੋਣ, ਭਾਵੇਂ ਰਾਮਦਾਸੀ ਪ੍ਰਧਾਨ, ਉਹਨਾਂ ਦੀ ਸ਼ਬਦਾਵਲੀ ਸੀਗੀ ਜਿਹੜੀ ਉਹ ਕਿੰਨੀ ਭੈੜੀ ਸੀ।
ਹੂੰ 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 ਹੂੰ
ਉਹਨਾਂ ਨੂੰ ਐਸਸੀ ਕਮਿਸ਼ਨ ਜਸਵੀਰ ਸਿੰਘ ਜੀ ਗੜੀ ਸਾਹਿਬ ਸਾਡੇ ਨੇ ਜਿਹੜੇ ਚੇਅਰਮੈਨ ਸਾਹਿਬ, ਉਹਨਾਂ ਨੇ ਵੀ ਫਟਕਾਰ ਜਿੱਥੇ ਲਾਈ ਆ, ਉਹਨਾਂ 'ਤੇ ਐਸਸੀ ਐਕਟ ਦੇ ਤਹਿਤ ਪਰਚਾ ਵੀ ਦਰਜ ਹੋ ਰਿਹਾ।
ਹੂੰ
ਸੋ ਇਹ ਗੱਲਾਂ ਕਹਿਣੀ ਤੇ ਕਰਨੀ ਤੇ ਜਿਹੜੀ ਆਮ ਆਦਮੀ ਪਾਰਟੀ ਤਾਂ ਖਰੀ ਨਿੱਤਰ ਰਹੀ ਹੈ, ਇਹ ਦੇਖੋ ਤੁਸੀਂ ਸਮਾਜ ਦੇ ਵਿੱਚ ਵੰਡ ਪਾਉਣ ਦੀਆਂ ਗੱਲਾਂ ਕਰਦੇ ਨੇ।
ਹੂੰ
ਇਹ ਜਿਹੜੇ ਐਸਸੀ ਭਾਈਚਾਰੇ ਲਈ ਕਿਵੇਂ ਇੰਨੀ ਗਲਤ ਸ਼ਬਦਾਵਲੀ ਪਿਛਲੇ ਦਿਨੀ ਕੀਤੀ ਹੈ, ਉਹਦੀ ਅਸੀਂ ਅਸੀਂ ਨਿਖੇਧੀ ਵੀ ਕਰਦੇ ਹਾਂ।
ਬਿਲਕੁਲ। ਹੂੰ
ਉਹ ਐਂ ਦੀ ਕੋਈ ਗੱਲ ਨਹੀਂ, ਬਹੁਤ ਭਰਵਾਂ ਹੁੰਗਾਰਾ ਹੈ।
ਹੂੰ
ਭਾਵੇਂ ਤੁਸੀਂ ਇਹ ਤਾਂ ਗੱਲਾਂ ਦਾ ਕੜਾਹ ਬਣਾਉਂਦੇ ਆ, ਭਾਵੇਂ ਤੁਸੀਂ ਦੇਖਿਆ ਤਰਨ ਤਾਰਨ ਦਾ ਇਲੈਕਸ਼ਨ, ਬਾਈ ਇਲੈਕਸ਼ਨ, ਉਹਨੂੰ ਕਹਿੰਦੇ ਸੀਗੇ ਜੀ ਇਹ ਸ ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ ਹੈ, ਅਸੀਂ ਉਹ ਜਿੱਤਿਆ।
ਹੂੰ ਹੂੰ ਹੂੰ
ਗਿੱਦੜਬਾਹੇ ਵਾਲਾ ਕਹਿੰਦੇ ਸੀ ਇਹ ਸੈਮੀ ਫਾਈਨਲ ਹੈ, ਅਸੀਂ ਉਹ ਵੱਡੇ ਮੈਂਡੇਟ ਦੇ ਨਾਲ ਜਿੱਤਦੇ ਆਏ ਹਾਂ।
ਹੂੰ ਹੂੰ
ਲੁਧਿਆਣੇ ਵਾਲੀ ਬਾਈ ਇਲੈਕਸ਼ਨ ਸੀ, ਉਹ ਬਹੁਤ ਵੱਡੇ ਮਾਰਜਨ ਨਾਲ ਜਿੱਤੀ ਆ। ਸੋ ਇਹਨਾਂ ਕੋਲ ਮੈਂ ਸਮਝਦਾ ਨਿੱਜ ਨਿੱਜੀ ਤੌਰ ਤੇ ਕੋਈ ਆਗੂ ਨਹੀਂ। ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਅੱਜ ਲਗਭਗ ਚਾਰ ਸਾਲ ਹੋ ਗਏ ਸਰਕਾਰ ਨੂੰ, ਇੱਕ ਵੀ ਪੈਸੇ ਦਾ ਦਾਗ ਹੈ ਜਿਹੜਾ ਉਹ ਮੈਂ ਸੀਐਮ ਸਾਹਿਬ ਤੇ ਉਹਨਾਂ ਦੀ ਇਮਾਨਦਾਰੀ ਤੇ ਕੋਈ ਕਰ ਨਹੀਂ ਸਕਦਾ। ਸੋ ਡੈਡੀਕੇਟਡ ਹੈ ਸਾਡਾ ਲਾਣੇਦਾਰ, ਉਹ ਸਾਡੇ ਲਾਣੇਦਾਰ ਦੀ ਅਗਵਾਈ ਦੇ ਵਿੱਚ ਅਸੀਂ ਸਾਰੀ ਟੀਮ ਇਕਜੁੱਟ ਹੋ ਕੇ ਲੱਗੇ ਹੋਏ ਹਾਂ ਤੇ ਤਗੜੇ ਹੋ ਕੇ ਪੰਜਾਬ ਨੂੰ ਉਹ ਅਸੀਂ ਅੱਗੇ ਲੈ ਕੇ ਜਾਵਾਂਗੇ। ਮੈਂ ਇੱਥੇ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ ਆਮ ਆਦਮੀ ਪਾਰਟੀ ਉਹ ਹੈ ਜਿਹਨੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਧੰਨ ਧੰਨ ਮਾਤਾ ਗੁਜਰ ਕੌਰ ਦੀ ਜਿਹੜੀ ਅਦੁੱਤੀ ਸ਼ਹਾਦਤ ਇੱਥੇ ਹੋਈ, ਉਹਨੂੰ ਪਾਰਲੀਮੈਂਟ ਦੇ ਵਿੱਚ ਸ਼ਰਧਾਂਜਲੀ ਦਵਾਈ। ਫਤਿਹਗੜ੍ਹ ਸਾਹਿਬ ਨੂੰ ਆਉਂਦੀਆਂ ਜਿਹੜੀਆਂ ਸੜਕਾਂ ਨੇ ਉਹ ਸਾਰੀਆਂ ਲਗਭਗ ਅਠਾਰਾਂ ਫੁੱਟੀਆਂ ਕਰੀਆਂ। ਸੋ ਹੁਣ ਵੀ ਉਹਨਾਂ ਨੇ ਸ਼ਹੀਦੀ ਸਭਾ ਆਉਣ ਵਾਲੀ ਹੈ, ਸਿੰਘ ਸਭਾ ਆਉਣ ਵਾਲੀ ਹੈ, ਤੁਸੀਂ ਦੇਖਿਆ ਸਾਰੀਆਂ ਤਿਆਰੀਆਂ ਪਹਿਲਾਂ ਹੀ ਚੱਲ ਰਹੀਆਂ ਨੇ, ਇੱਕ ਮਹੀਨਾ ਪਹਿਲਾਂ ਸਾਰੀਆਂ ਸੜਕਾਂ ਬਣ ਰਹੀਆਂ ਨੇ, ਜਿੱਥੇ ਜਿੱਥੇ ਕੋਈ ਵੀ ਕਮੀ ਹੈ ਪ੍ਰਸ਼ਾਸਨ ਉਹ ਪੂਰੀ ਕਰ ਰਿਹਾ।
ਇਹ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪਾਰਟੀ ਦੇ ਨਾਲ ਜੁੜੇ ਹੋਏ, ਕੀ ਕੀ ਕੰਮ ਨੇ ਤੁਸੀਂ ਪਾਰਟੀ ਲਈ ਕੀਤੇ? ਕਿਉਂਕਿ ਵਿਰੋਧੀ ਪਾਰਟੀਆਂ ਜਿਹੜੀਆਂ ਲਗਾਤਾਰ ਇਲਜ਼ਾਮ ਲਾਉਂਦੀਆਂ, ਕਹਿੰਦੇ ਵੀ ਜਿਹੜੇ ਵਲੰਟੀਅਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਲਈ ਕੰਮ ਕੀਤੇ ਗਏ ਸੀਗੇ ਵੀ ਆਮ ਆਦਮੀ ਪਾਰਟੀ ਵਾਲੇ ਉਹਨਾਂ ਨੂੰ ਭੁੱਲ ਗਏ, ਵੀ ਬਾਹਰੋਂ ਬੰਦੇ ਆਉਂਦੇ ਨੇ ਉਹਨਾਂ ਨੂੰ ਜਿਹੜੀਆਂ ਟਿਕਟਾਂ ਦਿੱਤੀਆਂ ਜਾਂਦੀਆਂ।
ਨਹੀਂ, ਤੁਸੀਂ ਮੇਰੇ ਸਾਹਮਣੇ, ਮੈਂ ਦੋ ਹਜ਼ਾਰ ਤੇਰਾਂ ਐਂਡ the party ਦੇ ਜਦੋਂ ਅਸੀਂ ਪੰਜਾਬ ਦੇ ਵਿੱਚ ਸ਼ੁਰੂ ਹੋਈ ਉਦੋਂ ਦਾ ਪਾਰਟੀ ਦੇ ਨਾਲ ਚੱਲ ਰਿਹਾ।
ਹੂੰ।
ਛੋਟੀਆਂ ਉਮਰਾਂ ਸੀਗੀਆਂ, ਪਾਰਟੀ ਨੇ ਇਸ ਉਮਰ ਦੇ ਵਿੱਚ ਐਡਾ ਵੱਡਾ ਮਾਣ ਦਿੱਤਾ ਅੱਜ ਟਿਕਟ ਦੇ ਕੇ, ਤਾਂ ਮੈਂ ਮੈਂ ਪਾਰਟੀ ਦਾ ਰਿਣੀ ਆ।
ਹੂੰ।
ਇਹ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਇਹ ਇਹ ਪਾਰਟੀ ਜਿੱਥੇ ਲਾਉਂਦੀ, ਅੱਜ ਮੇਰੀ ਇੱਥੇ ਲਾਈ ਹੈ, ਕੱਲ੍ਹ ਨੂੰ ਮੇਰੀ ਬਦਲ ਕੇ ਹੋਰ ਜਗ੍ਹਾ ਵੀ ਪਾਰਟੀ ਲਾ ਸਕਦੀ ਹੈ। ਮੈਂ ਦੋ ਹਜ਼ਾਰ ਤੇਰਾਂ ਤੋਂ ਪਾਰਟੀ ਨਾਲ ਜੁੜਿਆ, ਚੌਦਾਂ ਦੇ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਵੀ ਦੇਖੇ ਜਿੱਥੇ ਚਾਰ ਸੀਟਾਂ ਆਈਆਂ ਸੀ, ਸਤਾਰਾਂ 'ਚ ਵੀਹ ਸੀਟਾਂ ਵੀ ਦੇਖੀਆਂ ਤੇ ਸਾਡੇ ਐਮ ਐਲ ਏ ਇੱਧਰ ਉੱਧਰ ਹੁੰਦੇ ਵੀ ਦੇਖੇ, ਉੱਨੀ ਦੇ ਵਿੱਚ ਸਾਡੀ ਜ਼ਮਾਨਤ ਵੀ ਜ਼ਬਤ ਹੋਈ ਸੀ ਉਹ ਵੀ ਦੇਖੀ, ਪਾਰਟੀ ਨਾਲ ਡਟੇ ਰਹੇ, ਬਾਈ ਦੇ ਵਿੱਚ ਸਰਕਾਰ ਵੀ ਬਣਾਈ ਹੈ, ਚੌਵੀ ਵਾਲਾ ਇਲੈਕਸ਼ਨ ਵੀ ਦੇਖਿਆ, ਬਾਈ ਇਲੈਕਸ਼ਨਸ ਵੀ ਦੇਖੇ, ਲਗਾਤਾਰ ਭਾਵੇਂ ਜਿੱਥੇ ਵੀ ਪਾਰਟੀ ਨੇ ਡਿਊਟੀ ਲਾਈ ਹੈ ਅਸੀਂ ਖੜਦੇ ਰਹੇ ਹਾਂ। ਤੇ ਲਗਭਗ ਤੇਰਾਂ ਸਾਲ ਦੀ ਅਣਥੱਕ ਮਿਹਨਤ ਤੋਂ ਬਾਅਦ ਪਾਰਟੀ ਨੇ ਜਿਹੜਾ ਮੈਨੂੰ ਸਾਡੇ ਲੋਕਾਂ ਦੇ ਸਦਕਾ ਮਾਣ ਦਿੱਤਾ, ਉਹ ਜ਼ਿੰਮੇਵਾਰੀ ਵੀ ਹੁਣ ਮੈਂ ਜਿਵੇਂ ਪਹਿਲਾਂ ਦੀ ਤਰ੍ਹਾਂ ਬਿਨਾਂ ਲਾਲਚ ਤੋਂ ਨਿਭਾਈ ਹੈ ਤੇ ਨਿਭਾਉਂਦਾ ਰਹੂੰਗਾ।
ਮੰਡੋਫਲ ਸਾਹਿਬ, ਤੁਸੀਂ ਪਿੰਡਾਂ 'ਚ ਜਾਂਦੇ ਹੋ, ਪਿੰਡਾਂ ਦੀਆਂ ਬੀਬੀਆਂ ਤੁਹਾਨੂੰ ਐ ਨਹੀਂ ਕਹਿੰਦੀਆਂ ਵੀ ਭਾਈ ਸਾਡਾ ਹਜ਼ਾਰ ਹਜ਼ਾਰ ਰੁਪਇਆ ਤਾਂ ਦੇ ਦਿਓ?
ਨਹੀਂ, ਉਹ ਉਹ ਮੈਂ ਪਹਿਲਾਂ ਵੀ ਪਿੰਡਾਂ ਦੇ ਵਿੱਚ ਜਾ ਕੇ ਆਇਆ, ਬੀਬੀਆਂ ਨੂੰ ਪੂਰਾ ਵਿਸ਼ਵਾਸ ਹੈ ਮੁੱਖ ਮੰਤਰੀ ਸਾਹਿਬ ਤੇ।
ਹੂੰ।
ਉਹ ਜਿਵੇਂ ਉਹ ਕਹਿੰਦੀਆਂ ਅਸੀਂ ਮੇਰੇ ਤੋਂ ਜਾਣ ਤੋਂ ਪਹਿਲਾਂ, ਹੁਣ ਤੁਹਾਡੇ ਚੈਨਲਾਂ ਰਾਹੀਂ ਖਾਸ ਕਰਕੇ ਪੱਤਰਕਾਰ ਭਰਾਵਾਂ ਦੇ ਜ਼ਰੀਏ ਗੱਲ ਪਹਿਲਾਂ ਹੀ ਪਿੰਡਾਂ ਦੇ ਵਿੱਚ ਪਹੁੰਚ ਚੁੱਕੀ ਹੈ, ਮੇਰੇ ਜਾਣ ਤੋਂ ਮੈਨੂੰ ਕਹਿਣ ਦੀ ਲੋੜ ਨਹੀਂ। ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਕਿ ਅਪ੍ਰੈਲ ਦੇ ਪਹਿਲੇ ਹਫ਼ਤੇ ਪੈਸੇ ਤੁਹਾਡੇ ਖਾਤਿਆਂ 'ਚ ਆਉਣੇ ਸ਼ੁਰੂ ਹੋ ਜਾਣੇ, it means ਹੋ ਜਾਣੇ ਆ।
ਹੂੰ।
ਮੈਂ ਤੇ ਜ਼ਿਮੀਂਦਾਰ ਭਰਾ ਬਹੁਤ ਖੁਸ਼ ਆ, ਖਾਸ ਕਰਕੇ ਇੱਥੇ ਮੈਂ ਵੀ ਸਾਨੂੰ ਮੋਟਰਾਂ ਤੇ ਖੇਤ ਹੈ ਜਿਹੜਾ, ਰਾਤ ਨੂੰ ਪਾਣੀ ਲਾਉਣ ਨਹੀਂ ਜਾਣਾ ਪੈਂਦਾ।
ਹੂੰ
ਹੁਣ ਕਣਕ ਨੂੰ ਪਾਣੀ ਲਾਉਣਾ ਦਿਨ ਚ ਲਾਉਣਗੇ।
ਹੂੰ ਹੂੰ ਹੂੰ
ਝੋਨਾ, ਮੈਂ ਕਹਿੰਦਾ ਜਿੱਦਣ ਦੀ ਸਰਕਾਰ ਬਣੀ ਹੈ, ਚਾਰ ਸਾਲ ਹੋ ਗਏ, ਕਿਸੇ ਵੀ ਜ਼ਿਮੀਂਦਾਰ ਨੇ ਜਨਰੇਟਰ ਨਹੀਂ ਚਲਾ ਕੇ ਦੇਖਿਆ।
ਹੂੰ
ਮੈਨੂੰ ਸਾਡੇ ਸੱਦੋ ਮਾਜਰੇ ਤੋਂ ਸਰਪੰਚ ਸਾਹਿਬ ਦੱਸਦੇ ਸੀਗੇ, ਕਹਿੰਦੇ ਇੱਕ ਸਾਡੇ ਫਾਰਮਰ ਦਾ ਜਨਰੇਟਰ ਹੈ, ਉਹ ਰਿਪੇਅਰ ਵਾਸਤੇ ਪਿਆ ਸੀਗਾ, ਕਹਿੰਦੇ ਉਹ ਦੁਕਾਨ ਵਾਲੇ ਕੋਲ ਪਿਆ ਤਾਂ ਉਹ ਵਾਪਸ ਲੈ ਆਇਆ।
ਹੂੰ
ਕਹਿੰਦਾ ਮੈਨੂੰ ਤਾਂ ਯਾਰ ਲੋੜ ਹੀ ਨਹੀਂ ਹੈਗੀ, ਕਹਿੰਦਾ ਉਹ ਖੁੱਲਿਆ ਖੁਲਾਇਆ ਜਨਰੇਟਰ ਵਾਪਸ ਲੈ ਆਇਆ ਉਹ।
ਹੂੰ
ਸੋ ਕਿਸਾਨ ਪੱਖੀ, ਲੋਕਾਂ ਦੇ ਹੱਕਾਂ ਪ੍ਰਤੀ, ਆਮ ਲੋਕਾਂ ਲਈ, ਆਮ ਨਾਗਰਿਕ ਲਈ, ਭਾਵੇਂ ਔਰਤਾਂ ਦੀ ਔਰਤਾਂ ਲਈ ਉਹਨਾਂ ਨੂੰ ਬੈਨੀਫਿਟਸ ਦੇਣੇ ਨੇ, ਹੈਲਥ ਫੈਸਿਲਿਟੀਜ਼ ਦੇਣੀਆਂ ਨੇ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਸਕੂਲਾਂ ਦੇ ਵਿੱਚ ਕੰਮ ਹੋ ਰਿਹਾ, ਹਰੇਕ ਕਾਰਜ ਹੈ ਜਿਹੜਾ ਉਹ ਪੂਰੀ ਇਮਾਨਦਾਰੀ ਦੇ ਨਾਲ ਕਰ ਰਹੀ ਆ।
ਹੂੰ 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 ਹੂੰ
ਤੁਸੀਂ ਤਹਿਸੀਲ ਦੇਖੋ ਆਪਣੀ ਫਤਿਹਗੜ੍ਹ ਸਾਹਿਬ ਦੀ, ਕਿਸੇ ਵੀ ਬੰਦੇ ਨੂੰ ਕੋਈ ਦਿੱਕਤ ਨਹੀਂ ਆਉਂਦੀ। ਮੁੱਖ ਮੰਤਰੀ ਸਾਹਿਬ ਪਹਿਲੀ ਵਾਰ ਇੱਥੇ ਆਏ ਤੇ ਤਹਿਸੀਲ ਦਾ ਈਜ਼ੀ ਰਜਿਸਟਰੀ ਦਾ ਉਦਘਾਟਨ ਕਰਕੇ ਗਏ ਆ ਪਿਛਲੇ ਦਿਨੀ।
ਹੂੰ ਹੂੰ ਹੂੰ
ਤੇ ਲੋਕਾਂ ਨੂੰ ਲੱਗਦਾ ਹੀ ਨਹੀਂ, ਲੋਕਾਂ ਨੂੰ ਐਂ ਲੱਗਦਾ ਪਤਾ ਨਹੀਂ ਅਸੀਂ ਕਿਸੇ ਥ੍ਰੀ ਸਟਾਰ ਜਾਂ ਫਾਈਵ ਸਟਾਰ ਹੋਟਲ ਦੇ ਵਿੱਚ ਫਿਰਦੇ ਹਾਂ, ਤਹਿਸੀਲ ਦੀ ਇੱਦੀ ਟੌਰ ਹੈ ਸਾਡੀ ਦੀ।
ਹੂੰ ਹੂੰ
ਸੋ ਇੱਕ ਹੋਰ ਗੱਲ ਤੁਸੀਂ ਦੇਖਿਆ ਹੋਣਾ, ਮੈਂ ਕਹਿੰਦਾ ਜਿੱਦਣ ਦੀ ਸਰਕਾਰ ਬਣੀ ਹੈ, ਖਾਸ ਕਰਕੇ ਫਤਿਹਗੜ੍ਹ ਸਾਹਿਬ, ਮੁੱਖ ਮੰਤਰੀ ਸਾਹਿਬ ਮੈਨੂੰ ਲੱਗਦਾ ਸਾਢੇ ਪੰਦਰਾਂ ਗੇੜੇ ਲਾ ਗਏ ਹੋਣਗੇ।
ਹੂੰ ਜੀ।
ਜਦੋਂ ਉਹ ਕਹੋ ਵੀ ਉਹ ਕਹਿੰਦੇ ਮੈਂ ਹਾਜ਼ਰ ਹਾਂ।
ਹੂੰ
ਪਿਛਲੇ ਪੰਜ ਸਾਲਾਂ 'ਚ ਅਸੀਂ ਤਾਂ ਕਦੇ ਮੁੱਖ ਮੰਤਰੀ ਨਹੀਂ ਆਉਂਦਾ ਦੇਖਿਆ ਫਤਿਹਗੜ੍ਹ ਸਾਹਿਬ 'ਚ।
ਹੂੰ ਹੂੰ
ਹੋਰ ਗੱਲਾਂ ਦੀਆਂ ਗੱਲਾਂ, ਕਦੇ ਕੈਪਟਨ ਅਮਰਿੰਦਰ ਸਿੰਘ ਨਹੀਂ ਆਇਆ।
ਹੂੰ
ਹਰੇਕ ਸਿੰਘ ਸਭਾ ਨੂੰ ਨਤਮਸਤਕ ਹੋਣ ਵਾਸਤੇ ਸਾਡੇ ਸੀ ਐਮ ਸਾਹਿਬ ਇੱਥੇ ਆਉਂਦੇ ਆ ਤੇ ਉਹਨਾਂ ਨੇ ਐਮ ਐਲ ਏ ਨੂੰ ਵੀ, ਸਾਡੇ ਨੇ ਐਮ ਐਲ ਏ ਸਾਹਿਬਾਨ ਨੇ ਉਹਨਾਂ ਨੂੰ ਖੁੱਲ੍ਹ ਦਿੱਤੀ ਹੋਈ ਹੈ ਲੋਕਾਂ ਨਾਲ ਤਗੜੇ ਹੋ ਕੇ ਡਟ ਕੇ ਕੰਮ ਕਰਨਾ।
ਹੂੰ
ਸਾਡੇ
ਕੈਪਟਨ ਅਮਰਿੰਦਰ ਦੀ ਗੱਲ ਚੱਲੀ ਪਿੱਛੇ ਜੇ, ਹੁਣੀ ਦੋ ਕੁ ਦਿਨ ਹੋਏ ਉਹਨਾਂ ਦਾ ਬਿਆਨ ਆਇਆ, ਕਹਿੰਦੇ ਸੋਸ਼ਲ ਮੀਡੀਆ ਤੇ ਕਾਫੀ ਜਿਹੜੀਆਂ ਖਬਰਾਂ ਵਾਇਰਲ ਹੋਈਆਂ, ਕਹਿੰਦੇ ਵੀ ਜੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣੀਆਂ ਨੇ ਨਾ ਤਾਂ ਬੀਜੇਪੀ ਨੂੰ ਅਕਾਲੀ ਦਲ ਨਾਲ ਗੱਠਜੋੜ ਆ ਜਿਹੜਾ ਕਰਨਾ ਪੈਣਾ, ਤਾਂ ਕਿਤੇ ਸੱਤਾ ਦੇ ਵਿੱਚ ਜਿਹੜੀ ਸਾਡੀ ਸਰਕਾਰ ਆ ਸਕਦੀ ਹੈ। ਡੇਢ ਸਾਲ ਹਲੇ ਪਿਆ ਵੋਟਾਂ ਨੂੰ, ਹੁਣੇ ਤੋਂ ਡਰ ਸਤਾਉਣ ਲੱਗ ਗਿਆ ਭਗਵੰਤ ਮਾਨ ਦਾ।
ਇਹ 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 ਤਾਂ ਡਰ ਤਾਂ ਸਤਾਉਣਾ ਹੀ ਹੈ। ਇਹ ਪਹਿਲੇ ਦਿਨੋਂ ਹੀ ਇਹਨਾਂ ਲੋਕਾਂ ਨੇ ਸਾਡੇ ਲੋਕਾਂ ਨੂੰ ਪੰਥਕ ਮੁੱਦਿਆਂ ਤੇ ਗੁੰਮਰਾਹ ਕਰਕੇ ਪੰਜਾਬ ਦੀ ਸਿਆਸਤ ਕਰੀ ਹੈ।
ਹੂੰ ਹੂੰ
ਐਡਾ ਵੱਡਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਅਕਾਲੀ ਭਾਜਪਾ ਕਰਕੇ। ਇਹ ਜਿਹੜੇ ਨੌਜਵਾਨ ਨੇ ਖਾਸ ਕਰਕੇ ਭਰਾ ਮੇਰੇ, ਉਹ ਗੱਲਾਂ ਸਮਝਦੇ ਆ।
ਹੂੰ
ਸਾਡੀ ਪਿਛਲੇ ਦਿਨੀ ਤੁਸੀਂ ਦੇਖਿਆ ਸਾਡੇ ਨੌਜਵਾਨ ਭਰਾਵਾਂ ਨੂੰ ਯੂਨੀਵਰਸਿਟੀ ਵਾਸਤੇ ਸੰਘਰਸ਼ ਕਰਨਾ ਪਿਆ, ਕਿੱਡਾ ਵੱਡਾ ਸੰਘਰਸ਼ ਕਰਿਆ ਸੀ, ਹੱਕ ਹੋਇਆ।
ਹੂੰ ਹੂੰ
ਸਾਡੇ ਜ਼ਿਮੀਂਦਾਰ ਭਰਾਵਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਉੱਥੇ ਸੜਕਾਂ 'ਤੇ ਰੁਲਣਾ ਪਿਆ। ਉਹ ਇਹਨਾਂ ਕਰਕੇ ਹੀ ਹੈ ਅਕਾਲੀ ਗੱਠਜੋੜ, ਅਕਾਲੀ ਕਾਂਗ ਇਹਦਾ ਗੱਠਜੋੜ ਸੀਗਾ ਭਾਜਪਾ ਦਾ, ਉਹਨਾਂ ਨੂੰ ਰੁਲਣਾ ਪਿਆ।
ਹੂੰ
ਸਾਡਾ ਸਾਡੀ ਰਾਜਧਾਨੀ ਇਹਨਾਂ ਨੇ ਖੁਆਤੀ।
ਹੂੰ
ਸਾਡੇ ਡੈਮ ਖੁਆਈ ਬੈਠੇ ਆ ਇਹ।
ਹੂੰ।
ਆਹ ਮੁੱਖ ਮੰਤਰੀ ਸਾਹਿਬ, ਪਾਣੀਆਂ ਦਾ ਮੁੱਦਾ, ਪਾਣੀਆਂ ਦਾ ਸਾਡੇ ਮੁੱਖ ਮੰਤਰੀ ਦੀ ਸਿੰਗਲ ਲਾਈਨ ਸਟੇਟਮੈਂਟ, ਸਾਡੇ ਕੋਲ ਪਾਣੀ ਹੈ ਨਹੀਂ ਤੇ ਅਸੀਂ ਦੇਣਾ ਨਹੀਂ।
ਹੂੰ। ਹੂੰ।
ਉਹਨਾਂ ਨੇ ਦੱਸਤਾ ਐਸ ਵਾਈ ਐਲ ਨੂੰ ਵਾਈ ਐਸ ਐਲ ਬਣਾ ਦਿਓ, ਯਮੁਨਾ ਲਿੰਕ ਬਣਾ ਦਿਓ।
ਹੂੰ। ਹੂੰ।
ਤਾਂ ਸਾਨੂੰ ਤਾਂ ਆਹ ਪਾਣੀ ਦੀ ਲੋੜ ਆ।
ਹੂੰ।
ਸੋ ਸੈਂਟਰ ਹੈ ਜਿਹੜੀ ਪਹਿਲੇ ਦਿਨੋਂ ਪੰਜਾਬ ਪੱਖੀ ਨਹੀਂ ਹੈਗੀ, ਪੰਜਾਬ ਦੇ ਲੋਕ ਵੀ ਸਮਝਦੇ ਆ, ਭਾਵੇਂ ਉਹ ਤਰਨਤਾਰਨ ਦਾ ਬਾਈ ਇਲੈਕਸ਼ਨ ਦੇਖ ਲਓ ਤੁਸੀਂ, ਜ਼ਮਾਨਤਾਂ ਜ਼ਬਤ ਹੋਈਆਂ ਨੇ ਇਹਨਾਂ ਦੀਆਂ, ਤੇ ਐਂ ਦੀ ਕੋਈ ਗੱਲ ਨਹੀਂ ਹੈਗੀ। ਸੋ ਤਗੜੇ ਹੋ ਕੇ ਇਹ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਆਪਣੀ ਅਸੀਂ ਹਾਥੀ ਦੀ ਚਾਲ ਉਹ ਚੱਲ ਰਹੇ ਨੇ, ਤੇ ਲੋਕਾਂ ਦਾ ਜਿਹੜਾ ਮੈਂ ਕਹਿ ਜਦੋਂ ਅਸੀਂ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਲੋਕਾਂ ਕੋਲ ਜਾਣਾ ਹੈ, ਇੱਕ ਵੀ ਵਾਅਦਾ, ਇੱਕ ਵੀ ਕੰਮ ਐਂ ਦਾ ਨਹੀਂ ਹੋਊਗਾ ਜਿਹੜਾ ਕੀਤਾ ਨਹੀਂ ਹੋਊਗਾ।
ਤੁਸੀਂ ਹੁਣ ਵੋਟਾਂ ਦੇ ਲਈ ਹੁਣ ਪਿੰਡਾਂ ਦੇ ਵਿੱਚ ਜਾਓਗੇ, ਬਹੁਤ ਨਿੱਘੇ ਸੁਭਾਅ ਦੇ ਤੁਸੀਂ ਹੋ ਤੇ ਵਿਰੋਧੀ ਪਾਰਟੀਆਂ ਬਹੁਤ ਸਵਾਲ ਚੱਕਦੀਆਂ ਨੇ, ਉਮੀਦਾਂ ਦੇ ਉੱਤੇ ਖਰੇ ਉਤਰੋਗੇ ਲੋਕਾਂ ਦੀਆਂ ਜੇ ਤੁਸੀਂ ਜਿੱਤ ਜਾਂਦੇ ਹੋ?
ਨਹੀਂ, ਇਹਨਾਂ ਨੂੰ ਕੈਂਡੀਡੇਟ ਹੀ ਨਹੀਂ ਮਿਲ ਰਹੇ ਜੀ ਪਿੰਡਾਂ ਦੇ ਵਿੱਚ ਬਲਾਕ ਸੰਮਤੀਆਂ ਵਾਸਤੇ।
ਹੂੰ। ਹੂੰ।
ਇੱਥੋਂ ਘਲਾਉਂਦੇ, ਉਹ ਉਹ ਕਹਿੰਦਾ ਬਾਬਾ ਮੇਰਾ ਖਹਿੜਾ ਛੱਡ, ਇਸ ਦੂਜੇ ਪਾਸੇ ਚਲੇ ਜਾਂਦੇ ਆ, ਫਲਾਣੇ ਨੂੰ ਖੜਾਉਂਦੇ। ਮੈਂ ਕਿਹਾ ਕੈਂਡੀਡੇਟ ਨਹੀਂ ਪੂਰੇ ਹੈਗੇ।
ਹੂੰ।
ਸਾਡੇ ਕੋਲ ਤਾਂ ਇਹ ਵੀ ਕਈ ਬੰਦਿਆਂ ਦੇ ਆਏ ਆ ਵੀ ਸਾਡਾ ਯਾਰ ਧੱਕੇ ਨਾਲ ਭਰ ਰਹੇ ਆ, ਆਹ ਕਰ ਰਹੇ ਆ, ਲੋਕ ਆਪਣੀਆਂ ਰਿਸ਼ਤੇਦਾਰੀਆਂ 'ਚ ਚਲੇ ਗਏ।
ਹੂੰ।
ਸੋ ਇਹਨਾਂ ਨੂੰ ਕੈਂਡੀਡੇਟ ਹੀ ਨਹੀਂ ਮਿਲਣੇ, ਇਲੈਕਸ਼ਨ ਲੜਨਾ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ। ਲੋਕਾਂ ਦੇ ਕੰਮ ਕਰੋਗੇ?
ਨਹੀਂ, ਲੋਕਾਂ ਲਈ ਪਹਿਲਾਂ ਵੀ ਹਾਜ਼ਰ ਹਾਂ ਮੈਂ।
ਹੂੰ।
ਤੁਸੀਂ
ਐ ਤਾਂ ਨਹੀਂ ਹੋਊਗਾ ਵੀ ਹਾਂ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਅਸੀਂ ਜਿੱਤ ਗਏ, ਉਸ ਤੋਂ ਬਾਅਦ ਅਸੀਂ ਇੱਕ ਖਲ ਖੂੰਜੇ 'ਚ ਲਾ ਕੇ ਬੈਠ ਜਾਈਏ, ਲੋਕਾਂ ਨੂੰ ਦਿਖਾਈਓ ਨਾ ਦਈਏ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਉਦੋਂ ਤੱਕ?
ਨਹੀਂ ਨਹੀਂ, ਮੈਂ ਮੇਰੇ ਪਿਛਲੇ ਦਿਨੀ ਮੈਂ ਮੈਂ ਪਾਰਟੀ ਨਾਲ ਤੇਰਾਂ ਸਾਲ ਹੋ ਗਏ ਉਹ ਤੋਂ ਜੁੜਿਆ ਹੋਇਆ, ਤੇ ਮੈਂ ਤਾਂ ਰੈਗੂਲਰ ਵਰਕ ਕਰ ਰਿਹਾ ਜੀ ਲੋਕਾਂ ਲਈ।
ਹੂੰ।
ਜੇ ਇਹ ਜ਼ਿੰਮੇਵਾਰੀ ਤਾਂ ਪਾਰਟੀ ਵੱਲੋਂ ਦਿੱਤੀ ਗਈ ਹੈ ਮੈਨੂੰ, ਤਾਂ ਮੇਰੇ ਨਾਲ ਦੇ ਆ ਕਈ ਬੰਦੇ ਉਹ ਪੋਸਟਾਂ 'ਤੇ ਬੈਠੇ ਆ, ਅਲੱਗ-ਅਲੱਗ ਕੰਮਾਂ 'ਤੇ ਕਰਦੇ ਆ, ਉਹ ਮੇਰਾ ਸਤਿਕਾਰ ਕਰਦੇ ਆ ਸਾਰੇ ਜਾਣੇ, ਤੇ ਮੈਂ ਉਹਨਾਂ ਦਾ ਉਹਨਾਂ ਕੋਲ ਜਿੰਨਾ ਵੀ ਬੈਨੀਫਿਟ ਆ ਸਾਡੇ ਲੋਕਾਂ ਦਾ ਲਿਆ ਕੇ ਦਊਂਗਾ।
ਹੂੰ।
ਮੈਂ ਤਾਂ ਬਿਨਾਂ ਪੋਸਟ ਤੋਂ ਵੀ ਕੰਮ ਕਰ ਰਿਹਾ ਸੀ, ਪਰ ਪਾਰਟੀ ਨੇ, ਸਾਡੇ ਐਮ ਐਲ ਏ ਸਰਦਾਰ ਲਖਵੀਰ ਸਿੰਘ ਰਾਏ ਨੇ ਕਿਹਾ ਵੀ ਤੇਰੀ ਇੱਥੇ ਜੋ ਡਿਊਟੀ ਲਾਉਣੀ ਆ। ਸਾਡੇ ਜਰਨੈਲ ਨੇ, ਸਾਡੇ ਆਗੂ ਐਮ ਐਲ ਏ ਸਾਹਿਬ ਨੇ, ਉਹਨਾਂ ਨੇ ਸਾਡੀ ਡਿਊਟੀ ਲਾਈ ਤਾਂ ਅਸੀਂ ਨਿਭਾਉਣੀ ਆ ਹੁਣ ਤਗੜੇ ਹੋ ਕੇ ਸਾਰਿਆਂ ਨੇ। ਤੇ ਮੈਨੂੰ ਇੱਕ ਗੱਲ ਹੋਰ, ਮੈਂ ਸਾਰਿਆਂ ਦਾ ਇੱਥੇ ਧੰਨਵਾਦ ਕਰਦਾ ਜੀ ਕਿ ਮੈਨੂੰ ਨਹੀਂ ਸੀ ਪਤਾ ਵੀ ਪਿਛਲੇ ਤੇਰਾਂ ਦੇ ਸਾਲਾਂ ਦੇ ਵਿੱਚ ਮੈਂ ਇੰਨੇ ਲੋਕ ਹੈ ਜਿਹੜੇ ਉਹ ਮੇਰੇ ਨਾਲ ਜੁੜ ਗਏ, ਤੇ ਮੈਨੂੰ ਅੱਜ ਜਦੋਂ ਮੈਂ ਇਲੈਕਸ਼ਨ ਦੀ ਚੋਣ ਲੜ ਰਿਹਾ ਤਾਂ ਲੋਕ ਮੇਰੀ ਚੋਣ ਲੜ ਰਹੇ ਆ।
ਹੂੰ।
ਮੈਂ ਭਾਵੇਂ ਉਹ ਫਾਈਨੈਂਸ਼ੀਅਲ ਤੌਰ ਤੇ ਹੋਵੇ,
ਹੂੰ।
ਭਾਵੇਂ ਪਿੰਡਾਂ ਦੇ ਵਿੱਚ ਕਹਿੰਦੇ, ਮੇਰੇ ਤੋਂ ਪਹਿਲਾਂ ਸਾਡੇ ਲੋਕ ਹੈ ਜਿਹੜੇ ਉਹ ਪਿੰਡਾਂ ਦੇ ਵਿੱਚ ਪਹੁੰਚੇ ਹੁੰਦੇ ਆ ਵੀ ਆਹ ਫਲਾਣੇ ਦਾ ਹੋਣਾ। ਮੇਰੇ ਤਕਰੀਬਨ ਹਰੇਕ ਪਿੰਡ ਦੇ ਵਿੱਚ ਹਰੇਕ ਬੰਦੇ ਨੇ ਰਿਸ਼ਤੇਦਾਰੀ ਕੱਢ ਕੇ ਸਵੇਰੇ ਮੇਰੇ ਕੋਲ ਆ ਜਾਂਦੇ ਆ, ਛੇ ਵਜੇ ਖੜਕਾ ਦਿੰਦੇ ਆ, ਰਾਤ ਨੂੰ ਸਾਢੇ ਬਾਰਾਂ ਇੱਕ ਵਜੇ ਤੱਕ ਮੇਰੇ ਨਾਲ ਜਾਂਦੇ ਆ ਤੇ ਦਿਨ ਰਾਤ ਮੇਰੇ ਨਾਲ ਘੁੰਮ ਰਹੇ ਆ। ਉਹਨਾਂ ਦਾ ਮੈਂ ਰਿਣੀ ਕਰਜ਼ਾ ਸਾਰੀ ਉਮਰ ਨਹੀਂ ਲਾਹ ਸਕਦਾ, ਭਾਵੇਂ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਰਾਂ ਉਹਨਾਂ ਦਾ ਥੋੜ੍ਹਾ।
ਹੂੰ।
ਮੁੱਖ ਮੰਤਰੀ ਭਗਵੰਤ ਮਾਨ ਨੇ ਗਰੰਟੀਆਂ ਦਿੱਤੀਆਂ ਸੀਗੀਆਂ ਲੋਕਾਂ ਨੂੰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ, ਸਾਰੀਆਂ ਪੂਰੀਆਂ ਹੋ ਗਈਆਂ? ਕਿਉਂਕਿ ਲੋਕ ਕਹਿੰਦੇ ਨੇ ਜਿਹੜੇ ਵਿਰੋਧੀ ਧਿਰ ਦੇ ਹੱਥੀ ਚੜੇ ਹੋਏ ਨੇ, ਕਹਿੰਦੇ ਵੀ ਭਗਵੰਤ ਮਾਨ ਪੰਜਾਬ ਦੇ ਲਈ ਕੰਮ ਨਹੀਂ ਕਰ ਰਿਹਾ, ਉਹ ਸਿਰਫ ਆਪਣੀ ਜੇਬ ਭਰ ਰਿਹਾ।
ਨਹੀਂ, ਇੱਕ ਸਿੰਗਲ ਪਾਈ, ਇੱਕ ਸਿੰਗਲ ਪੈਨੀ, ਇੱਕ ਸਿੰਗਲ ਰੁਪਈਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਹਜੇ ਤੱਕ ਇਲਜ਼ਾਮ ਨਹੀਂ ਹੈਗਾ। ਤੁਸੀਂ ਤੁਹਾਨੂੰ ਪਤਾ ਸਿਆਸਤ ਦੇ ਵਿੱਚ ਤਾਂ ਕੋਈ ਸਰਪੰਚ ਬਣ ਜਾਵੇ, ਉਹਦੇ ਤੇ ਐਲੀਗੇਸ਼ਨ ਲੱਗਣੇ ਸ਼ੁਰੂ ਹੋ ਜਾਂਦੇ ਆ। ਉਹ ਟਿਲ ਡੇਟ ਹਜੇ ਕੋਈ ਵੀ ਸਿੰਗਲ ਐਂ ਦਾ ਐਲੀਗੇਸ਼ਨ ਹੈ ਜਿਹੜੀ ਉਹਨਾਂ ਦੀ ਇਮਾਨਦਾਰੀ ਤੇ ਕੋਈ ਕੁਐਸਚਨ ਵੀ ਨਹੀਂ ਚੱਕ ਸਕਦਾ। ਉਹਨਾਂ ਨੇ ਤੇ ਉਹਨਾਂ ਨੇ ਜਿਹੜੇ ਕੰਮ ਕਹੇ ਸੀ, ਭਾਵੇਂ ਉਹ ਕਿਸਾਨਾਂ ਲਈ ਕਿਹਾ ਸੀ, ਭਾਵੇਂ ਇੰਪਲਾਇਮੈਂਟਸ ਵਾਸਤੇ ਨੌਕਰੀਆਂ ਪਿਛਲੇ ਦਿਨੀ ਤੇ ਤੁਸੀਂ ਦੇਖਿਆ ਰੈਗੂਲਰਲੀ ਦੇ ਰਹੇ ਹੋ, ਸਿੱਖਿਆ ਦੇ ਖੇਤਰ ਦੇ ਵਿੱਚ ਸਕੂਲ ਬਣ ਰਹੇ ਆ, ਹਸਪਤਾਲਾਂ ਨੂੰ ਦਿੱਤੇ ਆ ਅਸੀਂ ਖੁੱਲੇ ਪੈਸੇ ਦਿੱਤੇ ਆ, ਮੁਹੱਲਾ ਕਲੀਨਿਕਸ ਬਣਾਈਆਂ ਆ। ਤੁਸੀਂ ਇਹ ਦੇਖਿਆ ਸੜਕ ਸੁਰੱਖਿਆ ਫੋਰਸ ਪਹਿਲੀ ਵਾਰ ਦੇਖਿਓ, ਐਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਸਾਡੇ ਸੜਕਾਂ ਤੇ ਘੁੰਮਦੀਆਂ ਆ ਲੋਕਾਂ ਲੋਕਾਂ ਦੀ ਸਹੂਲਤ ਵਾਸਤੇ। ਲਗਭਗ ਸਾਢੇ ਉੱਨੀ ਹਜ਼ਾਰ ਕਿਲੋਮੀਟਰ ਜਿਹੜੀਆਂ ਸੜਕਾਂ ਨੇ ਉਹ ਬਣ ਰਹੀਆਂ ਨੇ ਪੰਜਾਬ ਦੇ ਵਿੱਚ। ਇੰਪਲਾਇਮੈਂਟ ਵਾਸਤੇ ਵੱਡੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਉਹ ਨਿਵੇਸ਼ ਕਰ ਰਹੀਆਂ ਨੇ ਸਟੇਟ ਦੇ ਵਿੱਚ। ਸਾਡੇ ਹਰੇਕ ਜਿਹੜਾ ਪਾਰਟੀ ਦਾ ਵਰਕਰ ਹੋਵੇ, ਭਾਵੇਂ ਭਾਵੇਂ ਸਰਕਾਰ ਦਾ ਨੁਮਾਇੰਦਾ, ਭਾਵੇਂ ਮਿਨਿਸਟਰ ਸਾਹਿਬਾਨ ਨੇ, ਐਮ ਐਲ ਏ ਸਾਹਿਬਾਨ ਨੇ, ਲਗਾਤਾਰ ਲੋਕਾਂ ਦੇ ਲੋਕਾਂ ਦੇ ਪੱਖੀ ਆ ਜਿਹੜੇ ਉਹ ਲੱਗੇ ਹੋਏ ਆ ਆਮ ਲੋਕਾਂ ਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਰਹਿ ਗਈ ਉਹ ਮੈਂ ਤੁਹਾਨੂੰ ਦੱਸਾਂ, ਇਹ ਇਹ ਜਿਹੜੀ ਬੀਮਾ ਯੋਜਨਾ ਅਸੀਂ ਸ਼ੁਰੂ ਕਰ ਰਹੇ ਹਾਂ, ਉਹ ਦਸ ਦਸ ਲੱਖ ਰੁਪਏ ਦਾ ਉਹ ਜਿਹੜਾ ਹਰੇਕ ਪਰਿਵਾਰ ਨੂੰ ਬੈਨੀਫਿਟ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ, ਉਹ ਤਾਂ ਮੈਂ ਕਹਿੰਦਾ ਵੀ ਐਨ ਸਿਕਸਰ ਮਾਰਦਾ ਸੀ ਐਮ ਸਾਹਿਬ ਨੇ ਵੀ ਉਹ ਕਾਰਜ ਆ ਜਿਹੜੇ ਉਹ ਨਹੀਂ ਕਰ ਸਕਦੇ। ਤੇ ਸੁਖਬੀਰ ਬਾਦਲ ਜੀ ਹੋਣ, ਭਾਵੇਂ ਭਾਵੇਂ ਕੈਪਟਨ ਅਮਰਿੰਦਰ ਸਿੰਘ ਹੋਣ, ਭਾਵੇਂ ਹੋਰ ਹੋਣ, ਉਹ ਕਹਿੰਦੇ ਗਾਣਾ ਜਿਵੇਂ ਸਿੱਧੂ ਮੂਸੇ ਵਾਲੇ ਦਾ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਆ, ਉਹ ਹੁਣ ਜੱਟ ਦਾ ਮੁਕਾਬਲਾ ਹੈ ਨਹੀਂ ਇਹਨਾਂ ਕੋਲ। ਸੋ ਤਗੜੇ ਹੋ ਕੇ ਅਸੀਂ ਜਿੱਥੇ ਇਹ ਵੀ ਜਿਵੇਂ ਵਿਰੋਧੀਆਂ ਪਾਰਟੀਆਂ ਕਹਿੰਦੇ ਨੇ ਇਹ ਸੈਮੀ ਫਾਈਨਲ ਹੈ ਬਲਾਕ ਸੰਮਤੀਆਂ ਜ਼ਿਲ੍ਹਾ ਪ੍ਰੀਸ਼ਦ, ਇਹ ਵੀ ਸੈਮੀ ਫਾਈਨਲ ਅਸੀਂ ਜਿੱਤ ਕੇ ਲੋਕਾਂ ਦੀ ਕਚਹਿਰੀ ਵਿੱਚ ਆਵਾਂਗੇ ਤੇ ਤਗੜੇ ਹੋ ਕੇ ਲੋਕਾਂ ਦੀ ਫੇਰ ਲਗਾਤਾਰ ਸੇਵਾ ਕਰਾਂਗੇ। ਤੇ ਖਾਸ ਕਰਕੇ ਸਾਡੇ ਜਿਹੜੇ ਉਮੀਦਵਾਰ ਆ, ਤੁਸੀਂ ਪਿੰਡਾਂ ਦੇ ਵਿੱਚ ਦੇਖਿਆ, ਉਹ ਨੌਜਵਾਨ ਉਮੀਦਵਾਰ ਨੇ ਜਿਨ੍ਹਾਂ ਨੇ ਤੀਹ ਤੀਹ ਪੈਂਤੀ ਪੈਂਤੀ ਸਾਲ ਹਜੇ ਲੋਕਾਂ ਲਈ ਸੇਵਾ ਕਰਨੀ ਹੈ। ਇਹ ਪੰਜ ਸਾਲ ਦੀ ਗੇਮ ਨਹੀਂ, ਉਹਨਾਂ ਨੇ ਤਾਂ ਅਜੇ ਜਿਹੜਾ ਤੀਹ ਸਾਲ ਦਾ ਜਾਂ ਅਠਾਈ ਸਾਲ ਦਾ, ਉਹਨੇ ਤਾਂ ਸੱਠ ਸਾਲ ਤੱਕ ਸੇਵਾ ਕਰਨੀ ਆ ਲੋਕਾਂ ਦੀ ਤਗੜੇ ਹੋ ਕੇ। ਨੌਜਵਾਨ ਐਮ ਐਲ ਏ ਨੇ, ਨੌਜਵਾਨ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੇ ਕੈਂਡੀਡੇਟ ਆ ਰਹੇ ਨੇ, ਬਲਾਕ ਸੰਮਤੀਆਂ ਦੇ ਆ ਰਹੇ ਆ ਤਗੜੇ ਹੋ ਕੇ ਸਾਰੇ।
ਹੂੰ
ਤੇ ਉਹਨਾਂ ਨੇ ਡਟ ਕੇ ਸੇਵਾ। ਸਰਪੰਚ ਬਹੁਤ ਨਵੇਂ ਨੌਜਵਾਨ ਮੁੰਡੇ ਮੁੰਡੇ ਬਣੇ ਆ ਸਾਡੇ ਇੱਥੇ, ਮੱਟੀ ਪਿੰਡ ਦਾ ਸਰਪੰਚ ਬਣਿਆ, ਉਹ ਬਹੁਤ ਵਧੀਆ ਸੱਥ ਬਣਾਈ ਆ ਉਹਨੇ।
ਹੂੰ
ਸੋ ਐਂ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਤਗੜੇ ਹੋ ਕੇ ਲੋਕ ਕਰ ਰਹੇ ਆ ਸਾਰੇ ਜਾਣੇ, ਤੇ ਅਸੀਂ ਕਿਉਂ ਨਹੀਂ ਲੋਕ ਸਾਡਾ ਸਾਥ ਦੇਣਗੇ? ਲੋਕਾਂ ਦਾ, ਸਾਡੇ ਬਜ਼ੁਰਗ ਨੇ, ਸਾਡੀਆਂ ਮਾਵਾਂ ਨੇ, ਸਾਡੀਆਂ ਭੈਣਾਂ ਨੇ, ਸਾਡੇ ਭਰਾ ਆ, ਉਹ ਸਾਡੇ ਨਾਲ ਡਟ ਕੇ ਖੜੇ ਆ।
ਹੂੰ
ਤੁਸੀਂ ਸਤਾਰਾਂ ਤਰੀਕ ਨੂੰ ਨਤੀਜਾ ਆਉਣਾ, ਤਗੜੇ ਹੋ ਕੇ ਆਮ ਆਦਮੀ ਪਾਰਟੀ ਸਾਰੇ ਪੰਜਾਬ ਦੀਆਂ ਤੇਈ ਦੀਆਂ ਤੇਈ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਆ ਉਹਦੇ ਤੇ ਝੰਡਾ ਲਹਿਰਾਉਣਾ ਹੀ ਲਹਿਰਾਉਣਾ ਸੀ।
ਹੂੰ। ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਦੀਆਂ, ਵਿਰੋਧੀ ਪਾਰਟੀਆਂ ਦੇ ਜਿਹੜੇ ਮੈਂਬਰ ਲਾ ਲਓ ਜਾਂ ਵਿਰੋਧੀ ਪਾਰਟੀਆਂ ਹੀ ਲਾ ਲਓ, ਉਹਨਾਂ ਦੀਆਂ ਅੱਖਾਂ ਦੇ ਵਿੱਚ ਕਿਉਂ ਰੜਕਦੇ ਨੇ?
ਇਹ ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ ਸਾਡੇ ਤੇ।
ਕਿਉਂ ਉਹ ਹਮੇਸ਼ਾ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ ਕਰਦੇ ਰਹਿੰਦੇ ਨੇ?
ਉਹ ਗਾਣਾ ਸਿੱਧੂ ਮੂਸੇ ਵਾਲੇ ਦਾ ਗਾਣਾ ਨੀ ਮੈਂ ਚੱਲਣੋਂ ਹਟਾ ਤੇ ਮਿੱਠੀਏ, ਗੱਲ ਤਾਂ ਉੱਥੇ ਹੋਈ ਪਈ ਆ ਹੁਣ, ਉਹਨਾਂ ਦੀ ਕਿਤੇ ਚੱਲਦੀ ਨਹੀਂ, ਕੋਈ ਪੁੱਛ ਗਿੱਛ ਨਹੀਂ ਹੈਗੀ।
ਹੂੰ ਹੂੰ ਹੂੰ
ਸੋ ਉਹ ਤਾਂ ਕਰਕੇ ਉਹਨਾਂ ਨੂੰ ਹੋਰ ਕੋਈ ਗੱਲ ਨਹੀਂ, ਉੱਠਦੇ ਬਹਿੰਦੇ ਉੱਠਦੇ ਬਹਿੰਦੇ ਭਗਵੰਤ ਮਾਨ ਭਗਵੰਤ ਮਾਨ ਕਰ ਰਹੇ ਆ। ਸੋ ਉਹ ਜਿਹੜਾ ਮਿਸ਼ਨ ਸਾਡੇ ਲੀਡਰ ਸਰਦਾਰ ਭਗਵੰਤ ਸਿੰਘ ਜੀ ਮਾਨ ਲੈ ਕੇ ਚੱਲੇ ਹੋਏ ਆ ਲੋਕਾਂ ਦੀ ਭਲਾਈ ਵਾਲਾ, ਉਹ ਕੰਮ ਕਰ ਰਹੇ ਆ ਉਹ। ਉਹ ਨੇਪਰੇ ਚੜ੍ਹ ਗਏ।
ਮੇਰਾ ਲਾਸਟ ਸਵਾਲ ਤੁਹਾਨੂੰ, ਤੁਸੀਂ ਜਿੱਤ ਜਾਂਦੇ ਹੋ ਤਾਂ ਤੁਹਾਨੂੰ ਉਮੀਦ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਨੂੰ ਵੱਡੀ ਜ਼ਿੰਮੇਵਾਰੀ ਦੇ ਸਕਦੀ ਹੈ, ਤੁਹਾਨੂੰ ਚੇਅਰਮੈਨ ਲਾ ਸਕਦੀ ਹੈ?
ਨਹੀਂ, ਲੋਕਾਂ ਲੋਕ ਲੋਕਾਂ ਦੇ ਵਿੱਚ ਹੈਗੀ ਇਹ ਗੱਲ ਕਿਤੇ ਨਾ ਕਿਤੇ, ਪਰ ਪਾਰਟ ਮੈਂ ਕਦੇ ਵੀ ਅੱਜ ਤੱਕ ਪਾਰਟੀ ਦਾ ਵਫਾਦਾਰ ਸਿਪਾਹੀ ਰਿਹਾ ਪਿਛਲੇ ਸਾਲਾਂ ਦੇ ਵਿੱਚ ਵੀ, ਤੇਰਾਂ ਤੋਂ ਹੁਣ ਤੱਕ।
ਹੂੰ
ਮੈਂ ਕਦੇ ਵੀ ਪਾਰਟੀ ਨੂੰ ਕਦੇ ਇਹ ਨਹੀਂ ਕਿਹਾ ਵੀ ਮੈਨੂੰ ਇਹ ਦਿਓ। ਪਾਰਟੀ ਦਾ ਬਤੌਰ ਵਲੰਟੀਅਰ ਪਾਰਟੀ ਦੀ ਸੇਵਾ ਕਰਦਿਆਂ ਸ਼ੁਰੂ ਕਰਿਆ ਸੀ ਕੰਮ।
ਹੂੰ
ਮੈਂ ਬਤੌਰ ਬੂਥ ਇੰਚਾਰਜ ਵੀ ਰਿਹਾ, ਮੈਂ ਸਰਕਲ ਪ੍ਰਧਾਨ ਵੀ ਰਿਹਾ ਪਾਰਟੀ ਦਾ, ਮੈਂ ਪਾਰਟੀ ਦਾ ਹਲਕਾ ਯੂਥ ਪ੍ਰਧਾਨ ਵੀ ਰਿਹਾ, ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਵੀ ਰਿਹਾ, ਪਾਰਟੀ ਦਾ ਯੂਥ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਵੀ ਰਿਹਾ, ਪਾਰਟੀ ਦਾ ਜ਼ੋਨ ਇੰਚਾਰਜ ਵੀ ਰਿਹਾ, ਲੋਕ ਸਭਾ ਇੰਚਾਰਜ ਵੀ ਰਿਹਾ, ਪਾਰਟੀ ਦਾ ਜਨਰਲ ਸੈਕਟਰੀ ਰਿਹਾ,
ਹੂੰ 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 ਹੂੰ
ਪਾਰਟੀ ਦਾ ਜੁਆਇੰਟ ਸੈਕਟਰੀ ਰਿਹਾ।
ਹੂੰ
ਵੱਖ-ਵੱਖ ਅਹੁਦਿਆਂ 'ਤੇ ਮੈਂ ਜ਼ਿੰਮੇਵਾਰੀਆਂ ਨਿਭਾਈਆਂ ਨੇ, ਥੱਲੋਂ ਚੱਲ ਕੇ ਆਇਆ।
ਹੂੰ ਹੂੰ
ਜਿੱਥੇ ਵੀ ਪਾਰਟੀ ਮੈਨੂੰ ਡਿਊਟੀ ਲਾਊਗੀ, ਭਾਵੇਂ ਕੋਈ ਵੱਡੀ ਲਾਊਗੀ ਭਾਵੇਂ ਕੋਈ ਛੋਟੀ ਲਾਊਗੀ, ਮੈਂ ਨਿਭਾਊਂਗਾ ਤਗੜੇ ਹੋ ਕੇ। ਉਮੀਦਾਂ 'ਤੇ ਦੁਨੀਆ ਚੱਲਦੀ ਹੈ, ਹਰੇਕ ਬੰਦਾ ਤੇ ਨਹੀਂ।
ਖੁਸ਼ ਹੋ ਪਾਰਟੀ ਦੇ ਫੈਸਲਿਆਂ ਤੋਂ ਖੁਸ਼?
ਬਿਲਕੁਲ, ਮੈਂ ਤਾਂ ਪਹਿਲੇ ਦਿਨ ਤੋਂ ਪਾਰਟੀ ਦੇ ਨਾਲ, ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, ਸਾਡੇ ਲੋਕਾਂ ਦੇ ਕੰਮ ਕਰ ਰਿਹਾ ਤੇ ਤਗੜੇ ਹੋ ਕੇ ਮੇਰੇ ਵਰਗੇ ਆਮ ਮੁੰਡੇ ਨੂੰ ਜਿਹਨੇ ਚੱਕ ਕੇ ਜ਼ਿਲ੍ਹਾ ਪ੍ਰੀਸ਼ਦ ਐਡੀ ਛੋਟੀ ਉਮਰ ਦੇ ਵਿੱਚ ਪਾਰਟੀ ਨੇ ਟਿਕਟ ਦਿੱਤੀ, ਮੈਂ ਤਾਂ ਰਿਣੀ ਹਾਂ ਆਪਣੀ ਪਾਰਟੀ ਦਾ, ਸਦਾ ਰਿਣੀ ਰਹੂੰਗਾ।
ਹੂੰ ਹੂੰ ਹੂੰ
ਵੀ ਤੁਸੀਂ ਚੋਣ ਲੜਾਈ ਹੈ ਮੈਨੂੰ। ਤੇ ਮੇਰੇ ਵਰਗੇ ਨੂੰ, ਆਮ ਬੰਦੇ ਨੂੰ ਕਿ ਕਿੱਥੇ ਅਕਾਲੀ ਦਲ, ਕਾਂਗਰਸ ਵਰਗੀਆਂ ਪਾਰਟੀਆਂ ਨੇ ਕਿਤੇ ਟਿਕਟ ਦੇਣੀ ਸੀ ਜ਼ਿਲ੍ਹਾ ਪ੍ਰੀਸ਼ਦ ਦੀ?
ਹੂੰ।
ਨਹੀਂ ਸੀ ਦੇਣੀ।
ਲਾਸਟ ਮੇਰਾ ਛੋਟਾ ਜਿਹਾ ਸਵਾਲ ਹੈ, ਕਿਉਂਕਿ ਟਾਈਮ ਬਹੁਤ ਹੋ ਗਿਆ, ਤੁਸੀਂ ਵੀ ਜਾਣਾ, ਤੁਹਾਡੇ ਵੀ ਹੁਣ ਰੁਝੇਵੇਂ ਵਧਣੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ। ਕਿਵੇਂ ਦੇਖਦੇ ਹੋ ਐਜ਼ ਏ ਮੁੱਖ ਮੰਤਰੀ ਭਗਵੰਤ ਮਾਨ ਨੂੰ? ਕਿਉਂਕਿ ਪਹਿਲਾਂ ਕੀ ਕਹਿੰਦੇ ਅਕਾਲੀ ਦਲ ਵੀ ਰਹਿ ਕੇ ਗਈ ਹੈ, ਕਾਂਗਰਸ ਦੀ ਸਰਕਾਰ ਵੀ ਆਈ ਹੈ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਨਹੀਂ, ਪਿਛਲੇ ਦਿਨਾਂ ਦੇ ਵਿੱਚ ਮੈਂ ਸਮਝਦਾ ਵੀ ਜਿੰਨੇ ਵੀ ਬਾਈ ਇਲੈਕਸ਼ਨਸ ਨੇ ਉਹਨਾਂ ਦੇ ਵਿੱਚ ਵੀ ਪਾਰਟੀ ਨੂੰ ਵੱਡਾ ਹੁੰਗਾਰਾ ਦੇ ਕੇ ਸੀ ਐਮ ਸਾਹਿਬ ਦੀ ਉਹ ਉਹਨਾਂ ਨੇ ਲੋਕਾਂ ਨੇ ਉਹਨਾਂ ਦੀ ਅਗਵਾਈ ਹੈ ਜਿਹੜੀ ਉਹ ਕਬੂਲ ਕੀਤੀ ਹੈ।
ਹੂੰ ਹੂੰ ਹੂੰ
ਤੇ ਹੁਣ ਤਾਂ ਤਜਰਬਾ ਵੀ ਹੈ ਸੀ ਐਮ ਸਾਹਿਬ ਨੂੰ ਚਾਰ ਸਾਲ ਦਾ, ਤੇ ਸਾਰੇ ਐਮ ਐਲ ਏ ਸਾਹਿਬਾਨ ਨੂੰ ਵੀ ਤਜਰਬਾ ਹੈ, ਕੈਬਨਿਟ ਮੰਤਰੀਆਂ ਨੂੰ ਸਾਡਿਆਂ ਨੂੰ ਤਜਰਬਾ।
ਹੂੰ
ਅਸੀਂ ਤਗੜੇ ਹੋ ਕੇ ਵੀਹ ਸੌ ਸਤਾਈ ਦੇ ਵਿੱਚ ਤੁਹਾਡੇ ਸਾਰੇ ਪੰਜਾਬੀਆਂ ਦੇ, ਸਾਡੇ ਭਰਾਵਾਂ ਦੇ ਸਤਿਕਾਰ ਸਤਿਕਾਰ ਸਮੂਹ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਵੀਹ ਸੌ ਸਤਾਈ ਦੇ ਵਿੱਚ ਸਰਕਾਰ ਬਣਾਵਾਂਗੇ ਤੇ ਤਗੜੇ ਹੋ ਕੇ ਲੜਾਂਗੇ ਹਰੇਕ ਚੋਣ ਆ ਭਾਵੇਂ ਉਹ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਇੱਥੇ ਗੱਲਬਾਤ ਰੱਖੀ ਆਪਣੀ। ਉਮੀਦ ਕਰਦੇ ਹਾਂ ਵੀ ਲੋਕ ਨੇ ਜਿਹੜੇ ਤੁਹਾਨੂੰ ਜਿਹੜੀਆਂ ਵੋਟਾਂ ਪਾਉਣਗੇ, ਜਿੱਤ ਦਾ ਫਤਵਾ, ਜਿੱਤ ਦਾ ਸਿਹਰਾ ਤੁਹਾਡੇ ਸਿਰ ਦੇ ਉੱਤੇ ਸਜਾਉਣਗੇ।
ਧੰਨਵਾਦ, Thank you ਜੀ, thank you. ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦਾ ਤੁਸੀਂ ਆਮ ਆਦਮੀ ਪਾਰਟੀ ਤੇ ਸਾਡੇ ਨਾਲ ਹਰੇਕ ਪਿੰਡ ਦੇ ਵਿੱਚ ਸਾਡੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਸਹਿਯੋਗ ਦੇ- ਦੇਵੋਗੇ। ਐ ਧੰਨਵਾਦ ਜੀ।
ਇਹ ਸੀ ਮੇਰੇ ਨਾਲ ਅਮਰਿੰਦਰ ਸਿੰਘ ਜੀ, ਜਿਹੜੇ ਕਿ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਐਲਾਨੇ ਗਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਕੰਮ ਤੁਹਾਨੂੰ ਕਿਵੇਂ ਲੱਗਣਗੇ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।